ਭਾਈ ਅੰਮ੍ਰਿਤਪਾਲ ਜੀ ਦੀ ਲੋਹਾਰੀ ਇਸ ਤੇ ਉਹ ਐਮਪੀ ਸਭ ਦੀ ਸੀਰੀਜ਼ ਦਾ ਗਾਇਕ ਆ ਜੀ ਇਹਦਾ ਨਾਂ ਸ਼੍ਰੋਮਣੀ ਕਾਇਲਰ ਅੰਮ੍ਰਿਤਪੁਰ ਸਾਹਿਬ ਹੋਊਗਾ ਜਿਹੜੇ ਨੇ ਉਹ ਥਾਲਸਾ ਪੰਥ ਦੇ ਸਿੱਖ ਕੌਮ ਦੇ ਨੇਤਾ ਨੇ ਤੇ ਸਰਦਾਰ ਤਸੀਮ ਸਿੰਘ ਜਿਹੜੇ ਉਹਨਾਂ ਦੀ ਜਰਹਾਜਦੀ ਦੇ ਵਿੱਚ ਤਰਤਾਰੀ ਪ੍ਰਧਾਨ ਨੇ ਉਹੀ ਜਿਹੜੀ ਇਹ ਸਿੱਖਾਂ ਦੀ ਨਿਮਾਇੰਗੀ ਕਰੂਗੀ ਉਹੀ ਅਸਲ ਚਾਲੀਦਾਰ ਹੋਊਗਾ ਤੇ ਉਹੀ ਜਿਹੜੀ ਅਸਲ ਸਿੱਖ ਰਾਜ ਦੀ ਨਿਤਪਾਰਟੀ ਹੋਵੇ ਸਿੱਖ ਕੌਮ ਨੇ ਉਹਨਾਂ ਨੂੰ ਆਪਣਾ ਇੱਕੋ ਇੱਕ ਨੇਤਾ ਮੰਨ ਲਿਆ ਸਰਦਾਰ ਤਸੀਮ ਸਿੰਘ ਨੂੰ ਵੀ ਮੰਨ ਲਿਆ ਕੇਂਦਰ ਸਰਕਾਰ ਕੱਲੀ ਨਹੀਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਮਿਲੇ ਹੋਏ ਨੇ ਪੰਜਾਬ ਸਰਕਾਰ ਦਾ ਜਿਹੜਾ ਜਾਪਾ ਲਾਉਣ ਦਾ ਹੁਕਮ ਹੈ ਇਹ ਵੀ ਪੰਜਾਬ ਸਰਕਾਰ ਦਾ ਹੈ ਜਿਹੜਾ ਭਾਈ ਅਮਨਪਾਲ ਸਿੰਘ ਨੂੰ ਐਨਐਸਏ ਲਾਉਣ ਦਾ ਇਹ ਵੀ ਪੰਜਾਬ ਸਰਕਾਰ ਦਾ ਹੈ ਪਰੰਤੂ ਇਹਦੇ ਵਿੱਚ ਸਾਜਵਾ ਕੇਂਦਰ ਉਸ ਨੂੰ ਕੋਈ ਸਿੱਖ ਜਿਹੜਾ ਦਲ ਦੀ ਗੱਲ ਮੰਨ ਨਹੀਂ ਸਕਦਾ ਪਰੰਤੂ ਜਿਹੜੇ ਨੇ ਜਾਨੀ ਦਲ ਦੀ ਦਲ ਬਣਾਇਆ ਹੋਇਆ ਉਹਦਾ ਪੱਕਾ ਪ੍ਰਧਾਨ ਜਿਹੜਾ ਸੁਖਬੀਰ ਸਿੰਘ ਬਾਦਲ ਨੂੰ ਬਣਾਇਆ ਸੁਰਜੀਤ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰ ਲਿਆ ਉਹ ਪ੍ਰਵਾਨ ਜੀ ਦੇ ਵਿੱਚ ਸੁਰਜੀਤ ਸਿੰਘ ਬਾਦਲ ਨੇ ਕਿਹਾ ਕਿ ਮੇਰੀ ਟਰਮ ਪੂਰੀ ਹੋ ਗਈ ਉਸੇ ਲਈ ਮੈਂ ਅਸਤੀਫਾ ਦਿੰਦਾ ਜਿਹੜਾ ਹੈ ਕੇਂਦਰ ਸਰਕਾਰ ਦੀ ਜਿਹੜੀ ਹੈ ਇਹ ਤਾਂ ਪੰਜਾਬ ਸਰਕਾਰ ਨੇ ਲਾਈ ਹੈ ਕੇਂਦਰ ਸਰਕਾਰ ਦੇ ਨਾਲ ਸਾਜ਼ਿਸ਼ ਚਲਾਈ ਹੈ ਮਨਸ਼ਾ ਤਾਂ ਉਹਨਾਂ ਦੀ ਇਹੀ ਹੈ ਪਰੰਤੂ ਜਾਪਾ ਉਸੇ ਤੇ ਲੱਗਦਾ ਹੁੰਦਾ ਹੈ ਜਿਹੜਾ ਬੰਦਾ ਸਿੱਖ ਕੌਮ ਦੀ ਪ੍ਰਸਨਿਤਾ ਕਰਦਾ ਹੋਵੇ ਅਮਰਪਾਲ ਨੇ ਦੂਦਿਆ ਦੂਜੇ ਪਾਸੇ ਜੱਤੇ ਦਾ ਵੀ ਉਹ ਤਕਵੀਰ ਬਾਦਲ ਦਾ ਹੀ ਬਕਤ ਹੋਰਾਂ ਦੇ ਨਾਲ ਬੰਦਤਾਂ ਦਾ ਮੁਲਾਕਾਤਾਂ ਕਰਕੇ ਉਸਦੇ ਨਾਲ ਸਰਬੀਰ ਸਿੰਘ ਬਾਦਲ ਦਾ ਪੱਤਾ ਡੇਰਾ ਲਾਤਾ ਜਿਹੜਾ ਇਹਨਾਂ ਨੇ ਆਪਣੇ ਆਪ ਅਟਾਲੀ ਨਾਲ ਬਣਾਇਆ ਹੋਇਆ ਅਟਾਲੀ ਅੱਜ ਸਾਡੇ ਨਾਲ ਬਣੇ ਹੋਏ ਸਾਬਕਾ ਮੈਂਬਰ ਪਾਰਲੀਮੈਂਟ ਰਾਜਦੇਵ ਸਿੰਘ ਖਾਲਸਾ ਜੋ ਕਿ ਵਿਸ਼ੇ ਪੱਧਰ ਦੇ ਉੱਗੇ ਸਿੱਖ ਚਿੰਤਕ ਵੀ ਹਨ ਅਤੇ ਸਿੱਖ ਮਤਲਬਾਰੇ ਬਾਕੀ ਵੀ ਜਾਣਕਾਰੀ ਰੱਖਦੇ ਹਨ ਤੇ ਅੱਜ ਇਹਨਾਂ ਨਾਲ ਪਾਈਤ ਸਿੰਘ ਬਾਦਲ ਦੇ ਆਪਣੇ ਅਸਤੀਫੇ ਬਾਰੇ ਜੋ ਘਟਨਾ ਕਰਮ ਹੋਇਆ ਹੈ ਉਹ ਸਾਰੀ ਗੱਲਬਾਤ ਵਿਸਥਾਰੂ ਕਰਾਂਗੇ ਖਾਸਾ ਹੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਮਿਹਰਬਾਨੀ ਸਾਥਾ ਜੀ ਆਪਣੇ ਬਾਗੀਆਂ ਦੀ ਇੱਛਾ ਪੂਰੀ ਹੋ ਗਈ ਹੈ ਤੇ ਉਹਨਾਂ ਨੇ ਆਪਣੇ ਹੁਣ ਸੁਖਵੀਰ ਬਾਦਲ ਦਾ ਕਬਜ਼ਾ ਆਪਣੇ ਸ਼ੋਮਨੀ ਕਾਲੀ ਗਲ ਤੇ ਬਾਦਲਾਂ ਦਾ ਨਹੀਂ ਰਿਹਾ ਕੀ ਕਹਿਣਾ ਚਾਹੁੰਗੇ ਦੇਖੋ ਜੀ ਉਹਨਾਂ ਦੀ ਇੱਛਾ ਕਾਦੀ ਪੂਰੀ ਹੋ ਗਈ ਬਾਦਲਾਂ ਦਾ ਪੱਕਾ ਕਬਜ਼ਾ ਚਰਾਤਾ ਪਹਿਲਾਂ ਟੈਂਪਰੇਰੀ ਕਬਜ਼ਾ ਸੀ ਜੀ ਉਹ ਇਹਨਾਂ ਨੇ ਹੁਣ ਜਿਹੜਾ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਸੀ ਹੁਕਮਨਾਮਾ ਤਾਂ ਬਹੁਤ ਸਮੇਂ ਜਿਹੜਾ ਕੀਤਾ ਸੀ ਉਹ ਤਾਂ ਹੋਰ ਸੰਦਰਭ ਦੇ ਵਿੱਚ ਸੀ। ਜੀ। ਪਰੰਤੂ ਹੁਣ ਜਾਨੀ ਰਜਵੀਰ ਸਿੰਘ ਹੋਰਾਂ ਦੇ ਨਾਲ ਬੰਦਤਾ ਮੈਂ ਦਾ ਮੁਲਾਕਾਤਾਂ ਕਰਕੇ ਉਸ ਦੇ ਨਾਲ ਸੁਖਵੀਰ ਸਿੰਘ ਬਾਦਲ ਦਾ ਪਤਾ ਡੇਰਾ ਲਾਤਾ। ਜੀ। ਜਿਹੜਾ ਇਹਨਾਂ ਨੇ ਆਪਣੇ ਆਪ ਅਕਾਲੀ ਦਲ ਬਣਾਇਆ ਹੋਇਆ ਅਕਾਲੀ ਦਲ ਹੈ ਨਹੀਂ ਉਸ ਨੂੰ ਕੋਈ ਸਿੱਖ ਜਿਹੜਾ ਅਕਾਲੀ ਦਲ ਮੰਨ ਨਹੀਂ ਸਕਦਾ ਪਰੰਤੂ ਜਿਹੜਾ ਇਹਨਾਂ ਨੇ ਯਾਹਲੀ ਅਕਾਲੀ ਦਲ ਬਣਾਇਆ ਹੋਇਆ ਉਹਦਾ ਪੱਤਾ ਪ੍ਰਧਾਨ ਜਿਹੜਾ ਸੁਖਵੀਰ ਸਿੰਘ ਬਾਦਲ ਨੂੰ ਬਣਾਇਆ ਤਾਂ ਜੀ ਸੁਰਵੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰ ਲਿਆ ਉਹ ਪ੍ਰਵਾਨਜੀ ਦੇ ਵਿੱਚ ਸੁਰਵੀਰ ਸਿੰਘ ਬਾਦਲ ਨੇ ਕਿਹਾ ਕਿ ਮੇਰੀ ਟਰਮ ਪੂਰੀ ਹੋ ਵੀ ਸੀ ਇਸ ਲਈ ਮੈਂ ਅਸਤੀਫਾ ਦਿੱਤਾ ਤੇ ਹੁਣ ਨਵੀਂ ਭਰਤੀ ਜਿਹੜੀ ਆ ਉਹ ਵਰਕਿੰਗ ਕਮੇਟੀ ਚਰੂਗੀ ਉਹ ਸੁਰਵੀਰ ਸਿੰਘ ਧੜੇ ਦੀ ਵਰਕਿੰਗ ਕਮੇਟੀ ਚਰੂਗੀ ਸੁਧਾਰ ਲਹਿਰ ਦਾ ਤਾਂ ਉਹਦੇ ਕੋਈ ਮਤਲਬ ਹੀ ਨਹੀਂ ਨਾ ਕੋਈ ਸੁਧਾਰ ਲਹਿਰ ਦਾ ਉਹਦੇ ਵਿੱਚ ਬੰਦਾ ਹੈ ਨਾ ਕੋਈ ਪ੍ਰਤੀਨਿਧ ਹੈ ਨਾ ਉਹ ਸੁਧਾਰ ਲਹਿਰ ਦੀ ਵਰਕਿੰਗ ਕਮੇਟੀ ਹੈ ਤੇ ਉਹ ਭਰਤੀ ਕਰਕੇ ਜਿਹੜਾ ਹੈਗਾ ਉਹ ਅਜੇ ਹੈ ਉਸ ਨੂੰ 1 ਮਾਰਚ ਨੂੰ ਨਵੀਂ ਚੋਣ ਹੋ ਜੂਗੀ ਤੇ ਨਵੀਂ ਚੌਂ ਦੇ ਵਿੱਚ ਫੇਰ ਸਰਦਾਰ ਸੁਖਵੀਰ ਸਿੰਘ ਬਾਦਲ ਆ ਜਾਣਗੇ ਤੇ ਉਹ ਫੇਰ ਪ੍ਰਧਾਨ ਬਣ ਜਾਣਗੇ ਉੱਥੇ ਇੱਥੇ ਤੱਕ ਤੇ ਸੁਧਾਰ ਲਹਿਰ ਦੇ ਜਿਹੜਾ ਸੀ ਮਨਪ੍ਰੀਤ ਸਿੰਘ ਵਾਲੀ ਤੇ ਸੰਤ ਸਿੰਘ ਉਹ ਮੈਦਪੁਰੀ ਦੀ ਵੀ ਜਿਹੜੀ ਜ਼ਿੰਮੇਵਾਰੀਆਂ ਲਈਆਂ ਜੀਆਂ ਨੇ ਉਹ ਜ਼ਿੰਮੇਵਾਰੀ ਹੁਣ ਉਹ ਮੰਨਦੇ ਆ ਕਿ ਨਹੀਂ ਮੰਨਦੇ ਤਾਂ ਸਮਾਂ ਦੱਸੂਗਾ ਪਰੰਤੂ ਜੇ ਉਹ ਮੰਨਦੇ ਆ ਤਾਂ ਇਹਦਾ ਮਤਲਬ ਉਹ ਵੀ ਬਾਦਲ ਧੜੇ ਕਿ ਸ਼ਾਮਲ ਹੋਗੇ ਤੇ ਜੇ ਨਹੀਂ ਮੰਨਦੇ ਤਾਂ ਫੇਰ ਇਹ ਉੱਥੇ ਦਾ ਉੱਥੀ ਆ ਕੰਮ ਜਿੱਥੇ ਮਤਲਬ ਸ਼ੁਰੂ ਹੋਇਆ ਸੀ ਤੇ ਉਹਦੇ ਪੁੱਛੋ ਇਹ ਪੱਟਾ 162% ਚ ਸੁਰਵੀਰ ਸਿੰਘ ਬਾਦਲ ਨੇ ਪ੍ਰਧਾਨ ਬਣਨਾ ਉਹ ਫਿਰ ਜਿਹੜਾ ਹੈ ਉਹ ਪ੍ਰਧਾਨ ਬਣ ਜੂ ਸੁਰਵੀਰ ਸਿੰਘ ਬਾਦਲ ਸੋ ਇਹ ਸੁਧਾਰ ਲਹਿਰ ਦੀ ਇੱਛਾ ਕਿਤੇ ਪੂਰੀ ਹੋ ਜੇ ਤਾਂ ਸੁਧਾਰ ਲਹਿਰ ਦੀ ਜਿਹੜੀ ਇੱਛਾ ਸੀ ਉਹ ਖਤਮ ਹੋ ਵੀ ਬਾਕੀ ਉਹਨਾਂ ਦੀਆਂ ਬੇੜੀਆਂ ਦੇ ਵਿੱਚ ਵਟੇ ਪਾਤੇ ਤੇ ਜਿਹੜਾ ਕੋਸ ਵੀ ਉਹ ਚਾਹੁੰਦੇ ਸੀ ਉਹ ਬੜੇ ਤਰੀਕੇ ਦੇ ਨਾਲ ਧਾਰਮਿਕ ਤੌਰ ਤੇ ਸਭ ਕੁਝ ਖਤਮ ਕਰਕੇ ਉਹ ਸੁਖਵੀਰ ਸਿੰਘ ਬਾਦਲ ਨੂੰ ᱥਾਂਭਤਾ ਨਹੀਂ ਤੁਹਾਨੂੰ ਲੱਗਦਾ ਨਹੀਂ ਵੀ ਜਿਹੜਾ ਮਨਜ਼ੂਰ ਹੋਇਆ ਹੈ ਇਕਾਲ ਤਖਤ ਦੀ ਮਾਨ ਮਰਿਆਦਾ ਮੁਤਾਬਕ ਹੋਇਆ ਨਹੀਂ ਹੋਇਆ ਜਾਂ ਹੋਇਆ ਦੇਖੋ ਜੀ ਮਨਮਰਿਆ ਦਾ ਮੁਤਾਬਕ ਤਾਂ ਉਹਨਾਂ ਨੇ ਤਿੰਨ ਦਿਨਾਂ ਵਿੱਚ ਅਸਤੀਫਾ ਮਨਜ਼ੂਰ ਕਰਨ ਨੂੰ ਕਿਹਾ ਸੀ ਤੇ ਤਿੰਨ ਦਿਨਾਂ ਤੋਂ ਬਾਅਦ ਫੇਰ ਇਹ ਆਪੇ ਕਹਿੰਦਾ ਕਿ ਜੇ ਧਾਮੀ ਸਾਹਿਬ ਨੇ ਵੀ ਮੈਂ ਮਿਲਿਆ ਸੀ ਬੰਦਟਾ ਮਦਾ ਮੁਲਾਕਾਤ ਹੋਣੀ ਸੀ ਜਥੇਦਾਰ ਸਾਹਿਬ ਮੰਨ ਜੇ ਬਈ ਤਿੰਨ ਦਿਨ ਦੀ ਥਾਂ ਇਹਨੂੰ ਬਧਾਇਆ ਜਾਂਦਾ ਤੇ ਪਹਿਲੀ ਗੱਲ ਤਾਂ ਇਹ ਵੀ ਬਧਾਇਆ ਕਿਉਂ ਜਾਂਦਾ ਉਹਦਾ ਕਾਰਨ ਕੀ ਸੀ ਜਦੋਂ ਤੁਸੀਂ ਅਦਾਲਤਾਂ ਸਭ ਨੂੰ ਮੰਨਣੇ ਫੇਰ ਤਿੰਨ ਦਿਨਾਂ ਨੂੰ ਮੰਨੋਗੇ ਮਹੀਨੇ ਨੂੰ ਮੰਨੋਗੇ 20 ਦਿਨਾਂ ਨੂੰ ਮੰਨੋਗੇ ਸਾਲ ਨੂੰ ਮੰਨੋਗੇ ਉਹਦਾ ਕੋਈ ਮਤਲਬ ਨਹੀਂ ਬੰਦਾ ਤੇ ਦੂਸਰਾ ਉਸ ਸਮੇਂ ਕਿਹੜੀ ਅੜੀ ਨਸੀਤ ਉਹ ੜਿਕਾ ਇਸ ਤਰ੍ਹਾਂ ਦੂਰ ਹੋ ਗਈ ਤੇ ਹੁਣ ਕਿਹੜਾ ੜਿਕਾ ਦੂਰ ਹੋਇਆ ਜਿਹੜਾ ਉਸ ਸਮੇਂ ਕਿਹੜਾ ੜਿਕਾ ਸੀ ਕੋਈ ਇਸ ਤਰ੍ਹਾਂ ਨਹੀਂ ਦੱਸੀ ਤੇ ਜਿਹੜੀ ਅ ਤਾਲ ਤੱਕ ਸਾਡੇ ਫਸਿਲ ਤੋਂ ਪਾਵਨ ਫਸਿਲ ਤੋਂ ਜਿਹੜੀ ਹੈ ਇਸ ਮਹਾਨ ਸੰਸਥਾ ਦੇ ਮਹਾਨ ਸਥਾਨ ਦੇ ਤੋਂ ਜਿਹੜੀ ਸੀ ਹੁਕਮਨਾਮਾ ਸੁਨਾਇ ਗਿਆ ਸੀ ਉਹਨੂੰ ਕਮਰੇ ਦੇ ਵਿੱਚ ਬੰਦ ਕਮਰੇ ਦੇ ਵਿੱਚ ਬੰਦ ਕਰਤੀ ਉਹ ਜਿਸ ਤਰ੍ਹਾਂ ਉਹ ਬਦਲੇ ਗਿਆ ਉਹ ਹੁਕਮਨਾਮਾ ਇਹ ਆਪਣੇ ਆਪ ਦੇ ਵਿੱਚ ਬੜਾ ਬੜਾ ਸਵਾਲ ਹੈ ਜੇ ਦਾ ਕਦੇ ਇਤਿਹਾਸ ਇਸ ਤਰ੍ਹਾਂ ਬਦਲੇ ਨਹੀਂ ਗਿਆ ਤੇ ਇਤਿਹਾਸਕ ਤੌਰ ਤੇ ਇੱਕ ਬਹੁਤ ਵੱਡੀ ਜੀ ਇਹ ਹੈ ਕਿ ਇਹ ਮਨ ਮਰਿਆਦਾ ਦੀ ਉਲੰਘਣਾ ਹੋਈ ਹੈ ਤੇ ਉਸ ਦੇ ਪਿੱਛੋਂ ਇਹ ਆਪ ਸੁਖਵੀਰ ਸਿੰਘ ਬਾਦਲ ਨੇ ਕਿਹਾ ਵੀ ਮੇਰੀ ਟਰਮ ਪੂਰੀ ਹੋ ਗਈ ਸੀ ਤਾਸਤੀਫਾ ਦਿੱਤਾ ਸੋ ਅਕਾਲ ਤਖਤ ਦੇ ਮੁਤਾਬਕ ਤਾਸਤੀਫਾ ਦੇਣ ਦਾ ਪ੍ਰਸੰਨ ਨਹੀਂ ਨਾਸਤੀਫਾ ਦਿੱਤਾ ਨਾਸਤੀਫਾ ਮਨਜ਼ੂਰ ਹੋਇਆ ਪਰ ਉਹ ਸੁਖਵੀਰ ਬਾਦਲ ਤੇ ਕਹਿੰਦੇ ਨੇ ਵੀ ਮੈਂ ਆਪਣੇ ਦੋਨੇ ਸਜਾਵਾਂ ਪੂਰੀਆਂ ਕਰ ਗਈਆਂ ਨੇ ਸਿਆਸੀ ਸਜ਼ਾ ਹੀ ਪੂਰੀ ਕਰ ਲਈਏ ਧਾਰਮਿਕ ਸਜ਼ਾ ਹੀ ਪੂਰੀ ਕਰ ਲਈਏ ਦੇਖੋ ਜੀ ਗੱਲ ਇਹ ਐ ਕਿ ਜਿਹੜੇ ਪੰਜ ਸਿੰਘ ਸਹਿਬਾਨ ਨੇ ਫੈਸਲਾ ਕੀਤਾ ਸੀ ਅਟਲਤਾ ਸਾਹਿਬ ਦੀ ਪਵਿੱਤਰ ਜਿਹੜੀ ਫਸੀਲ ਤੋਂ ਜੇ ਉਹ ਪੰਜੇ ਕਹਿੰਦੇ ਆ ਉਹਨਾਂ ਕੋਲੇ ਪੇਸ਼ ਹੋ ਕੇ ਵੀ ਇਹਨਾਂ ਨੇ ਮੰਨ ਲਿਆ ਫੇਰ ਤਾਂ ਉਹ ਮੰਨੇ ਜਾ ਸਕਦਾ ਕੋ ਸੱਤ ਤੱਕ ਤੇ ਜੇ ਉਹ ਉਹਨਾਂ ਚੋਂ ਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਲੰਬੜੀ ਚਰਤਾ ਗਿਆਨੀ ਹਰਪ੍ਰੀਤ ਸਿੰਘ ਦਾ ਸਸਪੰਦ ਚਰੇ ਹੋਏ ਨੇ ਜਿਨ੍ਹਾਂ ਨੇ ਹੁਕਮਨਾਮਾ ਸੁਣਾਇਆ ਸੀ ਪੰਜਾਂ ਚੋਂ ਉਹਨਾਂ 'ਚ ਤਾਂ ਸਸਪੰਦ ਐ ਤੇ ਕਰਤਾ ਤਾਂ ਸਾਰੇ ਹੁਕਮਨਾਮੇ ਦਾ ਗਿਆਨੀ ਹਰਪ੍ਰੀਤ ਸਿੰਘ ਨੂੰ ਮੰਨੇ ਜਾਂਦਾ ਸੀ ਤੇ ਜਿਹੜਾ ਕਰਤਲ ਤਰਤਾ ਸੀ ਉਹੀ ਸਸਪੈਂਡ ਹੋਇਆ ਹੋਇਆ ਤੇ ਇਹ ਜੇ ਬੇਤੁਕੇ ਇਲزام ਲਾਏ ਨੇ ਇਹ ਜੇ ਇਲزام ਲਾ ਕੇ ਕੀਤਾ ਤੇ ਬਦਨਾਮ ਵੀ ਕੀਤਾ ਵੀ ਤੁਸੀਂ ਫੈਸਲਾ ਕਿਉਂ ਕਰਿਆ ਸੀਗਾ ਤੇ ਫਿਰ ਇਹ ਕਿਵੇਂ ਬਣਿਆ ਜਿਵੇਂ ਵੀ ਜਿਹੜਾ ਹੈ ਸੁਖਵੀਰ ਸਿੰਘ ਬਾਦਲ ਨੇ ਇਕੱਲੇ ਨੇ ਕਹਿਤਾ ਵੀ ਜੀ ਮੈਂ ਕਰਤਾ ਸਭ ਨੂੰ ਲਈ ਸਜ਼ਾ ਜਿਹੜੀ ਧਰਮਤ ਦੇ ਰਾਜਨੀਤਿਕ ਪੂਰੀ ਕਰ ਲਈ ਕਿ ਸੁਖਵੀਰ ਸਿੰਘ ਬਾਦਲ ਉਹ ਪੰਜ ਛੇ ਸਮਾਨਾਂ ਤੋਂ ਵੀ ਉੱਤੇ ਉਹ ਕੱਲੇ ਹੀ ਕਹਿ ਕੇ ਆਪਦੀ ਉਹਦੀ ਸਜ਼ਾ ਪੂਰੀ ਹੋ ਗਈ ਉਹਨਾਂ ਨੇ ਤਾਂ ਕਿਹਾ ਨਹੀਂ ਵੀ ਸਜ਼ਾ ਪੂਰੀ ਹੋ ਗਈ ਸੋ ਇਹ ਸਾਰੀ ਗੱਲ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਨਾਲ ਲਿਖੀ ਜਾਊਗੀ ਮੈਂ ਤਾਂ ਪਹਿਲੇ ਦਿਨ ਵੀ ਇਹੀ ਗੱਲ ਕਹੀ ਸੀ ਉਟਾਲੇ ਅੱਖਰਾਂ ਨਾਲ ਲਿਖੀ ਜਾਊ ਤੇ ਹੁਣ ਤਾਂ ਉਟਾਲੇ ਅੱਖਰਾਂ ਦੇ ਨਾਲ ਲਿਖੀ ਹੋਈ ਹੁਣ ਤਾਂ ਭਾਈ ਅਮਰਤਪਾਲ ਸਿੰਘ ਜਿਹੜੇ ਨੇ ਉਹ ਖਾਲਸਾ ਪੰਥ ਦੇ ਸਿੱਖ ਕੌਮ ਦੇ ਨੇਤਾ ਨੇ ਤੇ ਸਰਦਾਰ ਤਰਸੇਮ ਸਿੰਘ ਜਿਹੜੇ ਉਹਨਾਂ ਦੀ ਜਰਹਾਜਦੀ ਦੇ ਵਿੱਚ ਤਰਚਾਰੀ ਪ੍ਰਧਾਨ ਨੇ ਤੇ ਜਿਹੜੀ 14 ਜਨਵਰੀ ਨੂੰ ਪਾਰਟੀ ਚਾਇਮ ਹੋਣ ਜਾ ਰਹੀ ਹੈ ਮਾਜੀ ਦੇ ਪਵਿੱਤਰ ਜਿਹੜੇ ਹੈ ਜੋੜ ਮੇਲੇ ਦੇ ਸਥਾਨ ਤੇ ਆਪਣਾ ਮੋਸਰ ਸਾਹਿਬ ਟੁੱਟੀ ਡੰਡੀ ਗੁਰਦੁਆਰਾ ਸਾਹਿਬ ਦੇ ਜਿਹੜਾ ਹੈ ਸਾਹਮਣੇ ਸਥਾਨ ਤੇ ਤੇ ਉਹੀ ਜਿਹੜੀ ਇਹ ਸਿੱਖਾਂ ਦੀ ਨਿਮਨਜੀ ਤਰੂ ਵੀ ਉਹੀ ਅਸਲ ਅਟਲਿੰਦਲ ਹੋਊਗਾ ਤੇ ਉਹੀ ਜਿਹੜੀ ਅਸਲ ਸਿੱਖ ਰਾਜਨੀਤਿਕ ਪਾਰਟੀ ਹੋਊਗੀ ਤੁਸੀਂ ਜਦੋਂ ਵਿੱਚ ਅਮਰਪਾਲ ਜੀ ਇਹ ਭਾਈ ਅਮਰਪਾਲ ਨੰਬਰ ਪਾਰਲੀਮੈਂਟ ਦੀ ਗੱਲ ਚੁਲਾ ਲਈ ਉਹਨਾਂ ਤੇ ਹੁਣ ਜਾਪਾ ਲਗਾ ਦਿੱਤੀ ਗਈ ਹੈ ਸੋ ਨਹੀਂ ਲੱਗਦਾ ਵੀ ਉਹ ਜਾਪਾ ਤਾਂ ਲਗਾਈ ਗਈ ਹੈ ਬੀ ਉਹ ਜਿਹੜੀ ਕੇਂਦਰ ਸਰਕਾਰ ਬਾਦਲਾਂ ਦਾ ਪੱਖ ਪੂਰ ਰਹੀ ਹੈ ਵੀ ਇਹ ਕਮਜ਼ੋਰ ਰਹਿਣ ਤੇ ਬਾਦਲ ਤਾਕਤਵਰ ਹੋ ਜਾਣ ਦੁਆਰੇ ਨਹੀਂ ਜੀ ਜਾਪਾ ਲਾਉਣ ਦਾ ਜਿਹੜਾ ਹੈ ਕੇਂਦਰ ਸਰਕਾਰ ਦੀ ਜਿਹੜੀ ਹੈ ਇਹ ਤਾਂ ਪੰਜਾਬ ਸਰਕਾਰ ਨੇ ਨਹੀਂ ਲਾਈ ਹੈ ਕੇਂਦਰ ਸਰਕਾਰ ਦੇ ਨਾਲ ਸਾਜ਼ਿਸ਼ ਚਲਾਈ ਹੈ ਮਨਸ਼ਾ ਤਾਂ ਉਹਨਾਂ ਦੀ ਇਹੀ ਹੈ ਪਰੰਤੂ ਜਾਪਾ ਉਸੇ ਤੇ ਲੱਗਦਾ ਹੁੰਦਾ ਹੈ ਜਿਹੜਾ ਬੰਦਾ ਸਿੱਖ ਕੌਮ ਦੀ ਪ੍ਰਸਨਿਤਾ ਕਰਦਾ ਹੋਵੇ ਸਰਕਾਰ ਦੇ ਖਿਲਾਫ ਹੋਵੇ ਜਿਹੜਾ ਸਰਕਾਰ ਦੇ ਨਾਲੇ ਹੋਵੇ ਉਸ ਤੇ ਜਾਪਾ ਲੱਗਣ ਦਾ ਕੋਈ ਮਤਲਬ ਨਹੀਂ ਹੁੰਦਾ ਸੋ ਸੁਖਵੀਰ ਸਿੰਘ ਬਾਦਲ ਤਾਂ ਇਹ ਜਾਪਾ ਉੰਦੇ ਵਿੱਚ ਉਹਦਾ ਹਿੱਸਾ ਹੈ ਹੀ ਹੈ ਬਈ ਜਾਪਾ ਲਾਇਆ ਜਾਵੇ ਤਾਂ ਜੋ ਭਾਈ ਅਮਰਪਾਲ ਸਿੰਘ ਨੂੰ ਜਿਹੜੀ ਹੈ ਲੀਡਰਸ਼ਿਪ ਤੋਂ ਲਾਂਭੇ ਕੀਤਾ ਜਾਵੇ ਪਰ ਜਿੰਨੀਆਂ ਇਹ ਕੋਸ਼ਿਸ਼ਾਂ ਹੋਣਗੀਆਂ ਉਹਨਾਂ ਹੀ ਉਹ ਭਾਈ ਅਮਰਪਾਲ ਸਿੰਘ ਤੇ ਸਰਦਾਰ ਤਸੇਮ ਸਿੰਘ ਦੀ ਲੀਡਰਸ਼ਿਪ ਨੂੰ ਮਜ਼ਬੂਤ ਕਰੂਗੀ ਸੋ ਇਹ ਜਾਪਾ ਜਿਹੜਾ ਸੀ ਇਹ ਬੇਈਮਾਨੀ ਨਾਲ ਲਾਇਆ ਗਿਆ ਇਹ ਮੰਦ ਭਾਵਨਾ ਨਾਲ ਲਾਇਆ ਗਿਆ ਤੇ ਇਸ ਦਾ ਜਿਹੜਾ ਇੱਕੋ ਇੱਕ ਕੰਮ ਸੀ ਉਹਨਾਂ ਨੂੰ ਰਾਜਨੀਤਿਕ ਤੌਰ ਤੇ ਭਾਈ ਅਮਰਪਾਲ ਸਿੰਘ ਨੂੰ ਪਾਸੇ ਕਰਨਾ ਸੀ ਪਰੰਤੂ ਉਹ ਨਾਲੋਂ ਇਹ ਜਿਹੜਾ ਹੋ ਨਹੀਂ ਸਕਿਆ ਕਿ ਉਹਦਾ ਰਿਵਰਸ ਗিয়ার ਲੱਗ ਗਿਆ ਕਿ ਉਹ ਜਿਹੜੇ ਸਿੱਖ ਕੌਮ ਨੇ ਉਹਨਾਂ ਨੂੰ ਆਪਣਾ ਇੱਕੋ ਹੀ ਚਨੇਤਾ ਮੰਨ ਲਿਆ ਸਰਦਾਰ ਤਸੀਮ ਸਿੰਘ ਨੂੰ ਵੀ ਮੰਨ ਲਿਆ ਨਹੀਂ ਪਰ ਇਹ ਕੇਂਦਰ ਸਰਕਾਰ ਆਪਣੇ ਅਮਰਪਾਲ ਦੇ ਵਿਰੋਧੀ ਹੈ ਤੇ ਤੁਹਾਨੂੰ ਨਹੀਂ ਲੱਗਦਾ ਵੀ ਜਿਹੜੇ ਆਕਾਲ ਤਖਤ ਦੇ ਜਥੇਦਾਰ ਨੇ ਇੱਕ ਪਾਸੇ ਕੇਂਦਰ ਸਰਕਾਰ ਅਮਰਪਾਲ ਦੇ ਵਿਰੋਧੀ ਹੈ ਦੂਜੇ ਪਾਸੇ ਜਿਹੜੇ ਜਥੇਦਾਰ ਨੇ ਉਹ ਸੁਖਵੀਰ ਬਾਦਲ ਦਾ ਹੀ ਬਕਬੂਰ ਰਹੇ ਨੇ ਦੇਖੋ ਜੀ ਕੇਂਦਰ ਸਰਕਾਰ ਕੱਲੀ ਨਹੀਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਮਿਲੇ ਹੋਏ ਨੇ ਜੀ ਪੰਜਾਬ ਸਰਕਾਰ ਦਾ ਜਿਹੜਾ ਜਾਪਾ ਲਾਉਣ ਦਾ ਹੁਕਮ ਹੈ ਇਹ ਵੀ ਪੰਜਾਬ ਸਰਕਾਰ ਦਾ ਹੈ ਜਿਹੜਾ ਭਾਈ ਆਬਲਪਾਲ ਸਿੰਘ ਨੂੰ ਐਨਐਸਏ ਲਾਉਣ ਦਾ ਇਹ ਵੀ ਪੰਜਾਬ ਸਰਕਾਰ ਦਾ ਹੈ ਪਰੰਤੂ ਇਹਦੇ ਵਿੱਚ ਸਾਂਝਵਾ ਕੇਂਦਰ ਸਰਕਾਰ ਦੀ ਵੀ ਹੈ ਉਹ ਸਪਸ਼ਟ ਹੈ ਪਰੰਤੂ ਜਿਹੜੇ ਦਸਤਤ ਹੁੰਦੇ ਨੇ ਉਹ ਮੁੱਖ ਮੰਤਰੀ ਦੇ ਹੁੰਦੇ ਨੇ ਚੀਫ ਸੈਕਟਰੀ ਪੰਜਾਬ ਦੇ ਹੁੰਦੇ ਨੇ ਸੋ ਆਪਾਂ ਇਹ 23 ਤੇ ਕੱਲੀ ਕੇਂਦਰ ਸਰਕਾਰ ਦੇ ਨਾਲ ਜਿਹੜਾ ਹੈ ਉਹ ਹੈ ਹੋ ਨਹੀਂ ਹੈ ਪੰਜਾਬ ਸਰਕਾਰ ਉਸ ਦੇ ਵਿੱਚ ਵੱਡੀ ਭਾਈਵਾਲ ਹੈ ਜਿਹੜੀ ਪੰਜਾਬ ਦੀ ਆਪ ਸਰਕਾਰ ਹੈ ਉਹ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਤੇ ਕੇਂਦਰ ਸਰਕਾਰ ਦੇ ਅਧੀਨ ਹੋ ਕੇ ਸਾਰੇ ਕਾਰੋਬਾਰ ਕਾਰੋਬਾਰੀ ਉਹਨਾਂ ਦੇ ਤਹਨ ਤੇ ਕਰ ਰਹੀ ਹੈ ਤੇ ਜਿਹੜਾ ਪੰਜਾਬ ਦੇ ਜਿਹੜੀ ਹੈ ਇਹ ਆਪ ਦੀ ਸਰਕਾਰ ਹੈ ਉਹ ਕੇਂਦਰ ਸਰਕਾਰ ਦੀ ਵੀ ਟੀਮ ਦੇ ਤੌਰ ਤੇ ਕੰਮ ਕਰ ਰਹੀ ਹੈ ਜਿਵੇਂ ਕਿ ਬਾਗਲ ਤੁਹਾਡੇ ਨੂੰ ਆਪਣੇ ਤਕੜਾ ਕਰਨਾ ਚਾਹੁੰਦੀ ਹੈ ਇਹਨਾਂ ਨੂੰ ਕਮਜ਼ੋਰ ਕਰਨਾ ਚਾਹੁੰਦੀ ਹੈ ਐ ਇੱਕ ਆਖਰ ਤਖਤੇ ਜੱਥੇਦਾਰ ਨੇ ਨੇ ਜੀ ਉਹ ਤਾਂ ਚਾਹੁੰਦਾ ਹੀ ਹੈ ਵੀ ਜਿਹੜੀ ਸਿੱਖ ਮਰਿਆਦਾ ਉਹ ਖਤਮ ਹੋ ਜੇ ਜਿਹੜੀ ਸਿੱਖ ਸੰਸਥਾਵਾਂ ਨੇ ਉਹ ਖਤਮ ਹੋ ਜਾਣ ਜਿਹੜੀ ਸਿੱਖਾਂ ਦੀ ਮਰਿਆਦਾ ਦੀ ਉਹਦੀ ਰੂਹ ਤੇ ਰਵਾ ਵੀ ਖਤਮ ਹੋ ਜੇ ਤੇ ਅਟਾਲਤਾ ਸਰਕਾਰ ਦੀ ਜਿਹੜੀ ਸ਼ਕਤੀ ਆ ਉਹ ਵੀ ਕਮਜ਼ੋਰ ਹੋ ਜੇ ਤੇ ਖਤਮ ਹੋ ਜੇ ਉਹ ਤਾਂ ਇਹ ਚਾਹੁੰਦਾ ਹੀ ਹੈ ਕਿ ਜਿਹੜਾ ਅਟਾਲੀ ਦਲ ਹੋਵੇ ਉਹ ਸਿੱਖ ਪੰਥ ਦੀ ਪ੍ਰਤਿਨਿਧਤਾ ਨਾ ਕਰੇ ਬਸ ਕੇਂਦਰ ਤੇ ਰਾਜ ਸਰਕਾਰ ਦੀ ਪ੍ਰਤਿਨਿਧਤਾ ਕਰੇ ਤੇ ਉਹ ਗੁਰਦੁਆਰਿਆਂ ਤਾਂ ਤਸੀਮਤ ਰਹੇ ਤੇ ਸ਼ਾਹਮੀ ਗੁਰਦੁਆਰਾ ਕਮੇਟੀ ਤੇ ਉਹ ਜਿਹੜਾ ਹੈ ਉਹ ਕਾਬਜ਼ ਰਹੇ ਤੇ ਤਾਂ ਜੋ ਜਿਹੜੇ ਹੈ ਸਿੱਖਿਕ ਰਾਜਨੀਤਿਕ ਸ਼ਕਤੀ ਨਾ ਬਣ ਸਕਣ ਤੇ ਉਹ ਪੰਥਕ ਰਾਜਨੀਤੀ ਨੂੰ ਕੇਂਦਰ ਸਰਕਾਰ ਵੀ ਖਤਮ ਕਰਨਾ ਚਾਹੁੰਦੀ ਹੈ ਤੇ ਪੰਜਾਬ ਦੀ ਜਿਹੜੀ ਆਪ ਸਰਕਾਰ ਵੀ ਖਤਮ ਕਰਨਾ ਚਾਹੁੰਦੀ ਹੈ ਤੇ ਆਪਣੇ ਸਵਾਰਥ ਦੇ ਲਈ ਜਿਹੜਾ ਹੈਗਾ ਪੰਜਾਬ ਦਾ ਜਿਹੜੀ ਆਪ ਸਰਕਾਰ ਹੈ ਉਹ ਕੇਂਦਰ ਸਰਕਾਰ ਦੇ ਅਧੀਨ ਹੋਈ ਹੋਈ ਹੈ ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਮਿਲ ਕੇ ਸਿੱਖਾਂ ਦੀ ਜਿਹੜੀ ਹੈ ਰਾਜਨੀਤਿਕ ਸ਼ਕਤੀ ਨੂੰ ਠੋਰਾ ਲਾਉਣ ਲਈ ਖਤਮ ਕਰਨ ਲਈ ਇਹ ਸਾਰੇ ਯਤਨ ਕਰ ਰਹੀ ਹੈ ਜੋ ਆਖਰ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਕੱਢ ਕੀਤੀ ਹੈ ਕਿਰਨ ਲਈ ਤੇ ਉਹ ਤੁਹਾਨੂੰ ਕੀ ਲੱਗਦਾ ਹੈ ਕਿ ਨਿਰਪੱਖ ਹੈ ਕਿ ਬਾਦਲ ਦਲੀਏ ਨੇ ਹੋਗੀ ਨੇਯੁਰਦੀ ਤਾਂ ਹੋਣ ਦੇ ਖਤਮ ਹੋਊਗੀ ਭਰਤੀ ਜਿਹੜੀ ਚੱਲੀ ਆ ਉਹ ਤਾਂ ਜਿਹੜੀ ਹੈ ਉਹ ਉਹ ਨੂੰ ਮੰਨੇ ਨਹੀਂ ਕਦੇ ਸੁਖਵੀਰ ਬਾਦਲ ਨੇ ਉਹ ਹੁਣ ਤਾਂ ਵਰਕਿੰਗ ਕਮੇਟੀ ਦੀਆਂ ਡਿਊਟੀਆਂ ਲਾਈਆਂ ਵਰਕਿੰਗ ਕਮੇਟੀ ਸੁਖਵੀਰ ਧੜੇ ਦੀ ਵਰਕਿੰਗ ਕਮੇਟੀ ਹੈ ਉਹ ਦੂਜਿਆਂ ਦੀ ਤਾਂ ਵਰਕਿੰਗ ਕਮੇਟੀ ਹੈ ਹੀ ਨਹੀਂ ਸੱਤ ਮੈਂਬਰੀ ਕਮੇਟੀ ਦਾ ਜਿਹਦਾ ਐਲਾਨ ਹੋਇਆ ਸੀ ਦਾ ਇਹ ਆਪਣਾ ਸਿੰਘ ਸਹਿਬਾਨ ਵੱਲੋਂ 2 ਦਸੰਬਰ ਨੂੰ ਸੱਤ ਮੈਂਬਰੀ ਕਮੇਟੀ ਦੀ ਤਾਂ ਹੋਣ ਦੇ ਖਤਮ ਹੋਊਗੀ ਉਹਦੀ ਤਾਂ ਹੋਂਦ ਕਦੇ ਮੰਨੀ ਹੋਣੀ ਇਹਨਾਂ ਨੇ ਜਿਹੜਾ ਬਾਦਲ ਨੇ ਤੋਂ ਅੱਜ ਜਿਹੜਾ ਸਪਸ਼ਟ ਕਿਹਾ ਦਰਜੀਤ ਸਿੰਘ ਟੀਮਾ ਨੇ ਬਈ ਜਿਹੜੀ ਇਟਾਲੀ ਦਲ ਦੀ ਵਰਚਿੰਗ ਕਮੇਟੀ ਆ ਉਹਦੇ ਵੱਲੋਂ ਭਰਤੀ ਕੀਤੀ ਜਾ ਰਹੀ ਹੈ ਸੱਤ ਮੈਂਬਰੀ ਕਮੇਟੀ ਦੇ ਉੱਤੇ ਜਿਕਰੇ ਨਹੀਂ ਹੈ ਤੋਂ ਜਿਹੜੀ ਕਮੇਟੀ ਬਣਾਈ ਜਿਹੜੀ ਕਮੇਟੀ ਤੁਰੀ ਜਿਹੜੀ ਕਮੇਟੀ ਚੱਲੀ ਉਹ ਕਮੇਟੀ ਦਾ ਤਾਂ ਕੋਈ ਵजूद ਰਹੀ ਨਹੀਂ ਇਹ ਵੀ ਅਗਲ ਤੱਕ ਦੀ ਸਾਡੀ ਕੋਈ ਵੱਡੀ ਵੱਡੀ ਹੋਣੀ ਨਾ ਪੰਜਾਬ ਨੂੰ ਤੇ ਦਲਜੀਤ ਸਿੰਘ ਚੀਮਾ ਉਹ ਕਰ ਰਹੇ ਨੇ ਆ ਆਪਦੀ ਆਗੂ ਲਾਤੇ ਹਰੇਕ ਹਲਕਿਆਂ ਚਾਰੇਕ ਜਿਲ੍ਹਿਆਂ ਚ ਭਰਤੀ ਕਰਨ ਦੀ ਸਤਵੇਂ ਮੈਂਬਰ ਕਮੇਟੀ ਤੱਕ ਤੇ ਡਿਊਟੀ ਨਹੀਂ ਜੀ ਨਹੀਂ ਚੀਮਾ ਚ ਹੀ ਕਰ ਰਿਹਾ ਜੀ ਇਹ ਤਾਂ ਜਿਹੜਾ ਹੈ ਸੁਖਵੀਰ ਸਿੰਘ ਬਾਦਲ ਕਰ ਰਿਹਾ ਹੈ ਇਹ ਚੀਮਾ ਤੇ ਹੋਰ ਤਾਂ ਇਹ ਤਾਂ ਜਿਹੜੇ ਨੇ ਉਹ ਸੁਖਵੀਰ ਸਿੰਘ ਬਾਦਲ ਦਾ ਹੁਕਮ ਹੀ ਉਹ ਵਾਲੇ ਨੇ ਇਹ ਤਾਂ ਅਜੇ ਮਲਾਜ਼ਮ ਨੇ ਤੇ ਉਹ ਮੁਲਾਕਾਤਾਂ ਨੇ ਤਾਂ ਉਹ ਕਹਿਣੀ ਹੁੰਦਾ ਜਿਹੜਾ ਮਾਲਕ ਹੈ ਇਹ ਤੋਂ ਸਰਬੀਰ ਸਿੰਘ ਬਾਦਲ ਨਹੀਂ ਸਿੱਧੀ ਹਲੰਗਣਾ ਚਰਤੀ ਸੱਤ ਮੈਂਬਰ ਕਮੇਟੀ ਦਾ ਜਿਹੜਾ ਸੀ ਉਹ ਵजूद ਖਤਮ ਹੋ ਗਿਆ ਤੇ ਸੱਤ ਮੈਂਬਰੀ ਕਮੇਟੀ ਦਾ ਜਿਹੜੀ ਹੈ ਹੀ ਨਹੀਂ ਹੋਂਦ ਦੇ ਵਿੱਚ ਹੀ ਨਹੀਂ ਹੈ ਉਹ ਤਾਂ ਜਿਹੜੀ ਇਹਨਾਂ ਨੇ ਪ੍ਰਸਤਾਨ ਫਰਾਂਸ ਕਰੀਆ ਦਲਜੀਤ ਸਿੰਘ ਟੀਮਾ ਨੇ ਜਿਹਦੇ ਚ ਡਿਊਟੀਆਂ ਲਾਈਆਂ ਉਹਦੇ ਜੇ ਸਪਸ਼ਟਤਾ ਉਤੇ ਮੰਤਰ ਹੋ ਗਏ ਉਸ ਦੀ ਹੁਣ ਤੋਂ ਜੀ ਤੇ ਹੁਣ ਫਿਰ ਸੱਤ ਮੈਂਬਰੀ ਕਮੇਟੀ ਕੀ ਸਾਇਲੈਂਟ ਹੋ ਕੇ ਰਹੂਗੀ ਜਾਂ ਚੱਪਲਤੀ ਕਰੂਗੀ ਨਹੀਂ ਜੋ ਤਾਂ ਹੁਣ ਧਾਮੀ ਸਾਹਿਬ ਨੇ ਤੇ ਚੀਮਾ ਸਾਹਿਬ ਨੇ ਕਿਹਾ ਹੀ ਆ ਬੰਦ ਕਮਰੇ ਜਿਹੜੀ ਮੁਲਾਕਾਤ ਹੋਈ ਉਹਦੇ ਜਥੇਦਾਰ ਜੈਨੀ ਰਕबीर ਸਿੰਘ ਹੋਰ ਨੇ ਜਿਹੜੇ ਅਤਾਲਤਾ ਸਾਹਿਬ ਦੇ ਮੰਨਜੋ ਜਥੇਦਾਰ ਨੇ ਉਹਨਾਂ ਨੇ ਕਹਿਤਾ ਬਈ ਚਲੋ ਠੀਕ ਹੈ ਤੁਸੀਂ ਫਿਰ ਸਿੱਧੀ ਭਰਤੀ ਕਰ ਲਓ ਛੱਡੋ ਸੱਤਵੇਂ ਮੈਂਬਰੀ ਕਮੇਟੀ ਨੂੰ ਪਰੰਤੂ ਉਹਦੀ ਤਰਦੀਦ ਤਾਂ ਉਹਨਾਂ ਨੇ ਜੈਨੀ ਰਕबीर ਸਿੰਘ ਨੇ ਕਰੀ ਨਹੀਂ ਜਿਹੜਾ ਇਹਨਾਂ ਨੇ ਪਬਲੀਕਲੀ ਜਨਤਕ ਤੌਰ ਤੇ ਬਿਆਨ ਦਿੱਤਾ ਹੈ ਬਈ ਜੀ ਉਹਨਾਂ ਨੇ ਕਹਿਤਾ ਜਥੇਦਾਰ ਸਾਹਿਬ ਨੇ ਉਹ ਜਥੇਦਾਰ ਸਾਹਿਬ ਦੇ ਹਵਾਲੇ ਨਾਲ ਹੀ ਦਿੱਤਾ ਨਾ ਫਿਰ ਜੈਨੀ ਰਕबीर ਸਿੰਘ ਨੂੰ ਤਰਦੀਦ ਕਰਨੀ ਚਾਹੀਦੀ ਜੀ ਜਾਂ ਉਹਨਾਂ ਦੇ ਸਖਤ ਰੇਟ ਵੱਲੋਂ ਜਿਹੜੀ ਸੀ ਤਰਦੀਦ ਕਰਨੀ ਚਾਹੀਦੀ ਸੀ ਉਹ ਕੀਤੀ ਨਹੀਂ ਇਹਦਾ ਮਤਲਬ ਹੈ ਯਾਨੀ ਜਿਹੜੇ ਹੈਗੇ ਜਿਾਨੀ ਰਕबीर ਸਿੰਘ ਉਹ ਇਹਨਾਂ ਦੀ ਗੱਲ ਨੂੰ ਮੰਨ ਰਹੇ ਨੇ ਜਾਨਕੀ ਨੇ ਪ੍ਰਭਾਵ ਵੇਟ ਨਹੀਂ ਇਹਨਾਂ ਦੇ ਬੜੇ ਸਿੱਧੇ ਪ੍ਰਭਾਵ ਵੇਟ ਨੇ ਜੀ ਬੜੇ ਸਿੱਧੇ ਉਹਦੇ ਵਿੱਚ ਕੋਈ ਸੱਚ ਸ਼ੋਭਾ ਹੀ ਨਹੀਂ ਹੈ ਜਿਹੜੀ ਗੱਲ ਇਹ ਕਹਿ ਦਿੰਦੇ ਨੇ ਬਾਹਰ ਆ ਕੇ ਬੰਦ ਚਮੜੇ ਚੋਂ ਜੀ ਜਾਨੀ ਜੀ ਨੇ ਐ ਤਾ ਉਹਦੀ ਕੋਈ ਤਰਦੀਦ ਨਹੀਂ ਆਉਂਦੀ ਨਾ ਉਹਦੀ ਹਮਾਇਤ ਆਉਂਦੀ ਹੈ ਨਾ ਤਰਦੀਦ ਆਉਂਦੀ ਹੈ ਪਰ ਉਹਦੀ ਤਰਦੀਦ ਜ਼ਰੂਰੀ ਹੁੰਦੀ ਹੈ ਜੇ ਇਹ ਝੂਠ ਬੋਲਦੇ ਨੇ ਇਹਨਾਂ ਦੇ ਖਿਲਾਫ ਐਕਸ਼ਨ ਚਾਹੀਦਾ ਉਹ ਕੋਈ ਐਕਸ਼ਨ ਲੈਂਦੇ ਨਹੀਂ ਇਹਦਾ ਮਤਲਬ ਹੈ ਜਾਨੀ ਰਕबीर ਸਿੰਘ ਇਹਨਾਂ ਦੇ ਪ੍ਰਭਾਵ ਥੱਲੇ ਹੀ ਚੱਲੀ ਜਾਂਦੇ ਕੋਈ ਕੁਝ ਵੀ ਹੈ ਇਹ ਹੁਕਮਾਤ ਗਾਜਨ ਜੀ ਸਾਹਿਬ ਜੀ ਵੀ ਦੋਨੇ ਤਰ੍ਹਾਂ ਆਉਂਦੇ ਆਉਦੇ ਚੁੱਲ੍ਹੇ ਸਵੇਟ ਕੇ ਇੱਕ ਹੋਜੇ ਪਰ ਫਿਰ ਵੀ ਦੋਨੇ ਤਰ੍ਹਾਂ ਆਡ-ਅੱਡ ਬੋਲੀ ਬੋਲ ਰਹੀਆਂ ਨੇ ਨਾ ਸਮਿਟਨ ਦਾ ਤਾਂ ਜੀ ਤਾਂ ਸੀ ਕਿ ਉਹਨਾਂ ਨੇ ਤਾਂ ਇਹਨਾਂ ਦੀ ਹੋਂਦ ਹੀ ਖਤਮ ਕਰਤੀ ਸੀ ਵਰਕਿੰਗ ਕਮੇਟੀ ਦੀ ਕਿ ਜਦੋਂ ਤੈਤਾ ਸੀ ਸਿੰਘ ਸਾਹਿਬਾਨ ਨੇ 2 ਦਸੰਬਰ ਨੂੰ ਤੇ 7 ਮੈਂਬਰ ਦੀ ਕਮੇਟੀ ਭਰਤੀ ਕਰਕੇ ਨਵਾਂ ਪ੍ਰਧਾਨ ਚੁਣੂ ਜੀ ਉਹ ਅੱਗੇ ਫਿਰ ਨਵੀਂ ਜਿਹੜੀ ਆ ਬਾਡੀ ਚ ਬਣਾਉਣਗੇ ਤਾਂ ਫਿਰ ਉਹ ਤਾਂ ਮੰਨੀ ਨਹੀਂ ਹੈ ਗੱਲ ਉਹ ਤੇ ਇਹਦੇ ਲਈ ਚੋਲਾ ਸਮਿਟਨ ਦਾ ਤਾਂ ਜਿਹੜਾ ਹੈਗਾ ਉਹ ਕਹਿੰਦੇ ਸੁਧਾਰ ਲੈਣ ਬਾਰੇ ਵੀ ਅਸੀਂ ਸਮਿਟਤਾ ਸੀ ਪਰ ਇਹਨਾਂ ਨੇ ਸਮਿਟਿਆ ਨਹੀਂ ਇਹਨਾਂ ਨੇ ਤਾਂ ਉਹਦੇ ਨਾਲ ਵੀ ਤੱਕ ਹੋਤੇ ਸੋ ਜਿਹੜਾ ਸੀ ਚੁੱਲਾ ਜਿਹੜਾ ਸੀ ਢਾਈ ਦਿੱਤਾ ਇਸ ਦਾ ਸੁਧਾਰ ਲੈ ਰਿਹਾ ਦਾ ਇਦੋਂ ਤਾਂ ਚੁੱਲ੍ਹੇ ਨਹੀਂ ਹੈ ਤੇ ਟੱਠੇ ਹੁੰਦਾ ਇਹਨਾਂ ਦਾ ਕੋਈ ਬੰਦਾ ਲੇਤਾ ਉਧਰਲੇ ਪਾਸੇ ਕੋਈ ਬੰਦਾ ਨਹੀਂ ਲੇਤਾ ਸੋ ਇਹ ਤਾਂ ਇੱਥੇ ਸੁਧਾਰ ਲੈਣ ਨੂੰ ਬਾਹਰ ਕੱਢਣ ਦਾ ਉਪਰਾਲਾ ਸੀ ਇਹਨਾਂ ਨੇ ਜਥੇਦਾਰ ਸਾਹਿਬ ਨੂੰ ਵਿਚ ਲਿਆ ਕੇ ਤੇ ਜਿਹੜੇ ਹੈ ਝੂਠੇ ਸਾਰੀਆਂ ਗੱਲਾਂ ਚਰਚੇ ਆ ਆਪਦੇ ਕਿੰਨੀ ਹੋ ਸਰਵੀਰ ਸਿੰਘ ਬਾਦਲ ਨੇ ਉਹਨਾਂ ਦਾ ਜਿਹੜਾ ਸੀ ਚੁੱਲਾ ਖਾਤੋਂ ਚਰਤਾ ਤੇ ਆਪਦਾ ਚੁੱਲਾ ਜਿਹੜਾ ਮੱਜ ਦਾ ਰੱਖ ਲਿਆ ਨਹੀਂ ਸਤਵੇਂ ਮੈਂਬਰ ਕਮੇਟੀ ਚ ਬਾਦਲ ਕਹਿੰਦੇ ਵੀ ਇਹਨੂੰ ਲੇਤਾ ਨਹੀਂ ਜਾ ਸਕਦਾ ਜੀ ਕਿਉਂਕਿ ਇਹ ਮੈਂਬਰੀ ਨਹੀਂ ਇਸ ਦੀ ਵੀ ਦੇ ਚੁਕੇ ਨੇ ਕੌਣ ਜੀ ਇਹ ਆਪਣੇ ਸੁਧਾਰ ਲੈਣ ਵਾਲੇ ਨਹੀਂ ਜੀ ਨਹੀਂ ਸੱਤ ਮੈਂਬਰੀ ਕਮੇਟੀ ਜਿਹੜੀ ਸੀ ਉਹਨਾਂ ਉਹ ਤਾਂ ਨਹੀਂ ਲੈਣੀ ਸੀ ਜਿਹੜੇ ਸਟਿਫੀਸ਼ਨ ਚ ਬਾਦਲਣਾ ਖੜੇ ਸੱਤ ਮੈਂਬਰੀ ਕਮੇਟੀ ਤਾਂ ਉਹ ਕੋਈ ਵੀ ਬਣ ਸਕਦੀ ਸੀ ਸੱਤ ਮੈਂਬਰੀ ਕਮੇਟੀ ਜਿਹੜੀ ਸੀ ਉਹਨਾਂ ਨੇ ਸੱਤ ਮੈਂਬਰੀ ਕਮੇਟੀ ਵਿੱਚ ਉਹ ਜੋ ਜਥੇਦਾਰ ਸਹਿਮਾਨ ਕਿਸੇ ਨੂੰ ਵੀ ਲੈ ਸਕਦੇ ਸੀ ਉਹ ਸੱਤ ਮੈਂਬਰੀ ਕਮੇਟੀ ਚ ਤੇ ਉਹ ਸੱਤ ਮੈਂਬਰੀ ਕਮੇਟੀ ਦੇ ਵਿੱਚ ਅਸਤੀਫਾ ਦੇਣਾ ਜਾਂ ਨਾ ਦੇਣਾ ਉਹ ਤਾਂ ਕੋਈ ਮਤਲਬ ਬੰਦਾ ਹੀ ਨਹੀਂ ਹੈ ਅਸਤੀਫਾ ਦੇਣ ਦਾ ਨਾ ਦੇਣ ਦਾ ਜਿਹੜੇ ਵੱਲ ਦੇ ਮੁਕਬਲਾ ਰਹੇ ਨੇ ਐਡਵੋਕੇਟ ਕਲੀਅਰ ਸਾਹਿਬ ਉਹ ਕਹਿੰਦੇ ਵੀ ਜਿਹੜੇ ਸੁਧਾਰ ਲਹਿਰ ਵਾਲੇ ਬੰਦੇ ਨੇ ਇਹ ਜਦੋਂ ਜਿਵੇਂ ਆਵਾਦੀ ਪਾਰਟੀ ਜਾਂ ਕੋਈ ਕਾਂਗਰਸ ਜਾਂ ਕੋਈ ਬੀਜੇਪੀ ਅਕਾਲੀ ਦਲ ਦੀ ਭਰਤੀ ਨਹੀਂ ਕਰ ਸਕਦੀ ਇਸੇ ਤਰ੍ਹਾਂ ਇਹ ਉਹ ਕਹਿੰਦੇ ਨੇ ਇਹ ਸੁਵਾਰ ਲੈਣ ਵਾਲਾ ਨੂੰ ਮੈਂਬਰ ਇਹ ਸਤੀਪੇ ਦੇ ਚੁੱਕ ਨੇ ਅਕਾਲੀ ਦਲ ਤੋਂ ਬਾਹਰ ਨੇ ਇਹਨਾਂ ਨੂੰ ਸੱਤ ਮੈਂਬਰ ਕਮੇਟੀ ਜੀ ਕੇ ਮਿਲਿਆ ਜਾ ਸਕਦਾ ਦੇਖੋ ਜੀ ਜਿਹੜਾ ਹੁਕਮਨਾਮਾ ਅਕਾਲਤਾ ਸਾਲ ਤੋਂ 2 ਦਸੰਬਰ ਨੂੰ ਜਾਰੀ ਹੋਇਆ ਉਸ ਦੀ ਉਸ ਦਾ ਸਪਸ਼ਟਿਕਰਨ ਜਿਹੜਾ ਹੈ ਉਹ ਕਿਸੇ ਹੋਰ ਨੇ ਨਹੀਂ ਦੇਣਾ ਹੁੰਦਾ ਜੇ ਕੋਈ ਗੱਲ ਕਹਿਣੀ ਹੈ ਉਹ ਜ세ਦਾਰ ਸਾਹਿਬ ਦੇ ਸਾਹਮਣੇ ਲਿਖਤੀ ਤੌਰ ਤੇ ਰੱਖਣ ਤੇ ਉਹ ਜੱਥੇਦਾਰ ਸਾਹਿਬ ਉਹਦਾ ਸਪਸ਼ਟਕਰਨ ਦੇ ਸਕਦੇ ਆ ਨਾ ਕਿ ਕੋਈ ਤੀਸਰਾ ਬੰਦਾ ਦੱਸ ਸਕਦਾ ਜੀ ਉਹ ਲਿਆ ਜਾ ਸਕਦਾ ਜਾਂ ਨਹੀਂ ਲਿਆ ਜਾ ਸਕਦਾ ਕਾਨੂੰਨੀ ਤੌਰ ਤੇ ਦੱਸਤਾ ਜੇ ਠੀਕ ਹੈ ਉਹ ਗੱਲ ਤਾਂ ਫਿਰ ਜੱਥੇਦਾਰ ਸਾਹਿਬ ਦੀ ਪੇਸ਼ ਕਰਨੀ ਪਊਦੀ ਇਹਨਾਂ ਨੇ ਲਿਖਤੀ ਤੌਰ ਤੇ ਕੋਈ ਪੇਸ਼ ਕਰੀ ਜਵਾਨੀ ਕਹਿੰਦੇ ਆ ਜੀ ਉਹ ਡਰਤਾ ਤੇ ਜਵਾਨੀ ਸਾਡਾ ਉਹਨਾਂ ਨੇ ਆਹ ਕਹਿਤਾ ਜਵਾਨੀ ਤਾਂ ਜਦੋਂ ਹੁਣ ਉਹ ਹੁਕਮਨਾਮਾ ਜਿਹੜਾ ਹੋਇਆ ਉਹ ਲਿਖਤੀ ਹੋਇਆ ਅੱਜ ਵੀ ਉਹ ਤਲ ਤੇ ਸਭ ਦੇ ਰਿਕਾਰਡ ਚੋਂ ਢੜਾ ਕੇ ਦੇਖਿਆ ਜਾ ਸਕਦਾ ਹੈ ਸਖਤ ਰੇਟ ਦਾ ਜਿਹੜਾ ਹੈ ਉਹਨਾਂ ਨੇ ਹੁਕਮਨਾਮਾ ਜਿਹੜਾ ਹੈ ਉਹ ਰੱਖਿਆ ਹੋਇਆ ਆਪਦੇ ਕੋਲੇ ਉਹਦੇ ਤੇ ਪੰਜੇ ਸਿੰਘ ਸਾਹਿਬਾਨ ਦੇ ਦਸਤਤ ਨੇ ਉਸ ਤੋਂ ਬਾਅਦ ਤਾਂ ਕੋਈ ਹੁਕਮਨਾਮਾ ਜਾਰੀ ਹੋ ਨਹੀਂ ਹੋਇਆ ਜਵਾਨੀ ਦਹੀ ਜਾਂਦੇ ਉਹਨਾਂ ਨੇ ਐਂ ਕਹਿਤਾ ਅਸੀਂ ਐਂ ਕਹਿਤਾ ਅਸੀਂ ਜਵਾਨੀ ਜੇ ਹੁਣ ਕੋਈ ਅਦਾਲਤ ਦਾ ਹੁਕਮ ਹੁੰਦਾ ਤਾਂ ਉਹ ਲਿਖਤੀ ਹੁੰਦਾ ਉਹ ਤੋਂ ਬਾਅਦ ਤੇ ਜੱਜ ਨੇ ਕਹਿਤਾ ਸੀ ਜੇ ਉੱਥੇ ਬੰਦੇ ਕਮਰੇ ਚ ਜੱਜ ਦੇ ਕਹਿਨ ਦਾ ਕੀ ਮੁੱਲ ਜਦੋਂ ਅਸੀਂ ਉਹਦੀ ਨਕਲ ਨਹੀਂ ਲੈ ਸਕਦੇ ਸਾਡੇ ਕੋਲੇ ਲਿਖਤੀ ਨਹੀਂ ਹੈ ਸੋ ਤੀਜੇ ਬੰਦੇ ਦਾ ਕੋਈ ਬਲਾਰਾ ਹੈ ਕੋਈ ਹੈ ਤੇ ਉਹ ਜਿਹੜਾ ਬਿਆਨ ਦਿੰਦਾ ਉਹ ਤਾਂ ਜਿਹੜਾ ਹੈਗਾ ਕੋਈ ਮਤਲਬ ਹੀ ਨਹੀਂ ਬਣਦਾ ਉਸ ਦਾ ਉਹ ਅਦਾਲਤ ਅਕਤਖਬ ਦੀ ਪੇਸ਼ੋਕੀ ਤਾਹੋ ਬਈਏ ਗੈਰ ਕਾਨੂੰਨੀ ਸੀ ਅਦਾਲਤ ਅਕਤਖਬ ਵਿੱਚ ਹੋਰ ਹੁਕਮਨਾਮਾ ਜਾਰੀ ਕਰਨ ਲਿਖਤੀ ਤੌਰ ਤੇ ਅਦਾਲਤ ਅਕਤਖਬ ਦੀ ਪਾਵਨ ਫਸੀਲ ਤੋਂ ਫਿਰ ਉਸ ਦਾ ਕੋਈ ਅਰਥ ਮੰਨਿਆ ਜਾ ਸਕਦਾ ਹਨ ਗੁਰਪ੍ਰਤਾਪ ਸਿੰਘ ਵਡਾਲਾ ਕਹਿੰਦੇ ਵੀ ਇਹ ਬਾਦਲ ਕੇ ਜਾਂ ਜਿੰਨੇ ਵੀ ਇਹ ਜੁੰਡਲੀ ਹੈ ਵੀ ਇਹ ਇਕਾਲ ਤਖਤ ਦੇ ਭਗੋੜੇ ਨਹੀਂ ਤੇ ਅਸੀਂ ਆਪਣੇ ਹੁਣ ਲੋਕਾਂ ਤੇ ਜਾਵਾਂਗੇ ਲੋਕ ਦਾਇ ਲੈ ਕੇ ਕੋਈ ਨਵਾਂ ਪ੍ਰੋਗਰਾਮ ਨਹੀਂ ਕਰਦੇ ਦੇਖੋ ਜੀ ਸਿੱਧੇ ਤੌਰ ਤੇ ਭੜੋੜੇ ਨੇ ਕਿ ਸਿੱਧੇ ਤੌਰ ਤੇ ਭੜੋੜੇ ਨੇ ਤੇ ਫਿਰ ਇਹ ਲੋਕਾਂ ਦੇ ਵਿੱਚ ਤਾਂ ਉਹਨਾਂ ਕੋਲ ਕੋਈ ਬਦਲ ਨਹੀਂ ਰਿਹਾ ਉਹਨਾਂ ਨੂੰ ਲਾਂਭੇ ਕਰਤਾ ਖਤਮ ਕਰਤਾ ਸਕੋਂ ਜਿਹੜੇ ਉਹਨਾਂ ਦੇ ਇਤਰਾਜ਼ ਸੀ ਉਹ ਵੀ ਖਤਮ ਕਰਤੇ ਬੰਦ ਚੰਮਰਾ ਮੀਟਿੰਗਾਂ ਦੇ ਨਾਲੇ ਨਵੇਂ ਹੁਕਮਨਾਮੇ ਜਾਰੀ ਹੋ ਜੇ ਜਿਹੜੇ ਬਿਨਾ ਲਿਖਤੀ ਸੀ ਤੇ ਜਵਾਨੀ ਹੋ ਗਏ ਤੇ ਉਹਨਾਂ ਦੀ ਜਿਹੜੀ ਹੈ ਉਹਨਾਂ ਦੀ ਬਦਲਤਾ ਇੱਕ ਨਵੀਂ ਪਾਰਟੀ ਉਹ ਬਣਾਉਣੀ ਹੈ ਪ੍ਰੰਤੂ ਨਾ ਸੁਧਾਰ ਲਹਿਰ ਨੂੰ ਤੇ ਨਾ ਬਾਦਲ ਧੜੇ ਨੂੰ ਅੱਜ ਜਿਹੜੇ ਉਸ ਸਿੱਖ ਪੰਥ ਜਿਹੜਾ ਹੈਗਾ ਉਹ ਪ੍ਰਵਾਨ ਨਹੀਂ ਕਰਦਾ ਤੇ ਇੱਕ ਬਾਜੀ ਨੇ ਤਦਾਦੀ ਨੇ ਉਹ ਤਾਂ ਫਿਰ ਉੱਥੇ ਦੀ ਉੱਥੇ ਹੀ ਚੱਲ ਆ ਗਈ ਦਾਜੀ ਬਾਜੀਆ ਦੇ ਵਿੱਚ ਰਹਿ ਗਿਆ ਤੇ ਅੱਜ ਭਾਈ ਅਮਰਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਦੀ ਜਿਹੜੀ ਲੀਡਰਸ਼ਿਪ ਆ ਉਸ ਨੂੰ ਖਾਲਸਾ ਪੰਥ ਦੇ ਸਿੱਖੋਂ ਮਨਜ਼ੂਰ ਕਰਦੀ ਹੈ ਉਸ ਨੂੰ ਪ੍ਰਵਾਨ ਕਰਦੀ ਹੈ ਇਹਨਾਂ ਦਾ ਸਿੱਖ ਪੰਥ ਦੇ ਵਿੱਚ ਅੱਜ ਕੋਈ ਸਥਾਨ ਨਹੀਂ ਹੈ ਦੋਹਾਂ ਦਾ ਦਾਜੀ ਬਾਜੀ ਦਾ ਤੇ ਇਹ ਸੁਧਾਰ ਲਹਿਰ ਬਣਾ ਲੈਣ ਤੇ ਇਹ ਕੀ ਕਹਿੰਦੇ ਬਾਦਲ ਧੜਾ ਬਣਾ ਲੈਣ ਇਹ ਸਿੱਖ ਪੰਥ ਦੀ ਜਿਹੜੀ ਰਾਜਨੀਤੀ ਆ ਉਹਦੇ ਵਿੱਚ ਮਨਫੀ ਹੋ ਚੁੱਕੇ ਨੇ ਵੀ ਤੁਸੀਂ ਬਾਗੀਆਂ ਨੂੰ ਕਿਉਂ ਨਹੀਂ ਸੱਦਾ ਦਿੰਦੇ ਵੀ ਯਾਰ ਇਦਾਂ ਮਤਵਾਲ ਬਣੀ ਦੀਗਵਾਈ ਬਚਾਓ ਵੇਖੋ ਜੀ ਇਹ ਸਦਾ ਜਿਹੜਾ ਜਿਹੜਾ ਹੁੰਦਾ ਸੱਦੇ ਦੇ ਵਿੱਚ ਬਹੁਤ ਕੁਝ ਦੇਖਣਾ ਪੈਂਦਾ ਇਤਿਹਾਸ ਵਿੱਚ ਪਛੋਤਣ ਦੇਖਣਾ ਪੈਂਦਾ ਇਹ ਇਹ ਕਿਹਾ ਜਾਂਦਾ ਇੱਥੇ ਜਦੋਂ ਇਹ ਸਾਰੀਆਂ ਕਾਰਵਾਈਆਂ ਹੋਈਆਂ ਸੀ ਬਾਬਲੇ ਤਲਾਂ ਦੀ ਗੋਣੀ ਚੱਲੀ ਕੋਟਕਪੂਰੇ ਦੀ ਗੋਣੀ ਚੱਲੀ ਇਹ ਜਿਹੜਾ ਸੀ ਆਪਣਾ ਇਹ ਸੈਣੀ ਬਦਦਾ ਦੇ ਦੀ ਨਿਯੁਕਤੀ ਹੋਈ ਜਹਾਰਾ ਲੁੰਦੀ ਨਿਯੁਕਤੀ ਹੋਈ ਤੇ ਇਹ ਆਪਣਾ ਵੀ ਲੁਧੇ ਹਣੇ ਚੱਲੀ ਉਦੋਂ ਇਹ ਉਹਨਾਂ ਦੇ ਮੰਤਰੀ ਮੰਡਲ ਵਿੱਚ ਸ਼ਾਮਲ ਸੀ ਕੌਰ ਕਮੇਟੀ ਦੇ ਵਿੱਚ ਸ਼ਾਮਲ ਸੀ ਇਹਨਾਂ ਚੋਂ ਕਿਸੇ ਨੇ ਕੋਈ ਆਵਾਜ਼ ਨਹੀਂ ਉਠਾਈ ਤੇ ਫਿਰ ਜਦੋਂ ਆਵਾਜ਼ ਨਹੀਂ ਉਠਾਈ ਤੇ ਫਿਰ ਇਹਨਾਂ ਦਾ ਸ਼ਾਮਲ ਹੋਣ ਦਾ ਕੋਈ ਮਤਲਬ ਨਹੀਂ ਅੱਜ ਸਰਦਾਰ ਸੁਰਦੇਵ ਸਿੰਘ ਢੀਂਡਸਾ ਕਹਿੰਨ ਜਾਂ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਕਹਿੰਨੇ ਭਾਈਵਾਲ ਨੇ ਜਿੰਨੇ ਜੁਰਮ ਹੋਏ ਨੇ ਜਿੰਨੇ ਪਾਪ ਹੋਏ ਨੇ ਜਿੰਨੇ ਸਿੱਖ ਕੌਮ ਤੇ ਹਮਲੇ ਹੋਏ ਨੇ ਉਹਦੇ ਵਿੱਚ ਫਿਰ ਇਹ ਵੀ ਜ਼ਿੰਮੇਵਾਰ ਨੇ ਜਿਹੜੇ ਨੰਬਰ 2 ਤੇ ਕਹੋਂਦੇ ਨੇ ਪਰ ਇਹਨਾਂ ਨੇ ਜਾ ਕੇ ਮਾਫੀ ਮੰਗ ਲਈ ਨਹੀਂ ਜੇ ਮਾਫੀ ਤਾਂ ਫਿਰ ਜਿਹੜੀ ਹੈਗੀ ਹੈ ਮਾਫੀ ਮੰਝਲੀ ਤੇ ਮਾਫੀ ਤਾਂ ਸੁਰਵੀਰ ਬਾਦਲ ਨੇ ਵੀ ਮੰਝਲੀ ਤੇ ਹੁਣ ਕਿਸੇ ਨੂੰ ਕਤਲ ਕਰਕੇ ਤੇ ਆਪਾਂ ਕਹੀਏ ਮਾਫੀ ਮੰਝਲੀ ਫਿਰ ਤਾਂ ਜਿਹੜਾ ਨਰਿੰਦਰ ਸਿੰਘ ਚੌੜਾ ਉਸ ਨੂੰ ਵੀ ਮਾਫੀ ਦੇਣੀ ਚਾਹੀਦੀ ਇੱਕ ਵਾਰੀ ਮੌਕਾ ਤਾਂ ਦੇਣਾ ਚਾਹੀਦਾ ਵੀ ਮਾਫੀ ਮੰਝਲੇ ਉਸ ਤੇ ਕੇਸ ਕਿਉਂ ਬਣਾਇਆ ਹੋਇਆ ਤੁਸੀਂ ਉੱਥੇ ਸਿੱਖ ਜਿਹੜੇ ਸੀ ਮਰਜੀ ਉੜਿਆਂ ਨੂੰ ਸ਼ਹੀਦ ਕਰਤਾ ਤੁਸੀਂ ਖਾਲਸਾ ਪੰਥ ਦੀ ਜਿਹੜੀ ਸੀਗੀ ਉਹ ਤਸਵੀਰ ਹੀ ਬਦਲਤੀ ਤੁਸੀਂ ਜ਼ੁਲਮੀ ਲੋਕਾਂ ਨੂੰ ਪੰਜਾਬ ਦੇ ਵਿੱਚ ਲਿਆਂਦਾ ਤੁਸੀਂ ਉਹਨਾਂ ਲੋਟਾਂ ਨੂੰ ਜਿਨ੍ਹਾਂ ਨੇ ਝੂਠੇ ਮਟਾਵੇ ਬਣਾਏ ਉਹਨਾਂ ਨੂੰ ਪੰਜਾਬ 'ਚ ਲਿਆਦਾ ਤੁਹਾਡੇ ਨਾਲ ਵੱਧ ਜਿਹੜਾ ਹੈ ਪਾਪਾਂ ਦਾ ਜ਼ਿੰਮੇਵਾਰ ਕੌਣ ਹੋ ਸਕਦਾ ਹੈ ਤੇ ਅੱਜ ਸਰਦਾਰ ਸੁਦੇਵ ਸਿੰਘ ਢੀਡਸਾ ਤੇ ਸਰਦਾਰ ਭੁਮਿੰਦਰ ਸਿੰਘ ਢੀਡਸਾ ਚਾਹੇਨ ਵੀ ਅਸੀਂ ਦੁੱਧ ਤੋਤੇ ਹੋ ਗਏ ਅਸੀਂ ਪਾਪਾਂ ਤੋਂ ਬਰੀ ਹੋ ਗਏ ਉਹ ਕਿਹੜੇ ਢੰਗ ਨਾਲ ਬਰੀ ਹੋ ਦੀ ਉਹ ਸੁਧਾਰ ਲਹਿਰ ਚ ਨੇ ਉਹ ਸੁਧਾਰ ਲਹਿਰ ਦੇ ਸੀਨੀਅਰ ਲੀਡਰ ਨੇ ਇੱਧਰ ਸੁਖਵੀਰ ਸਿੰਘ ਬਾਦਲ ਜਿਹੜਾ ਹੈਗਾ ਉਹ ਆਪਦੇ ਢੜੇ ਦਾ ਸੀਨੀਅਰ ਲੀਡਰ ਹੈ ਇਹਦੇ ਖੁਦਗਰਜ਼ੀ ਪਿੱਛੇ ਲੜਾਈਆਂ ਤਾਂ ਕੋਈ ਲੜੀ ਜਾਓ ਜੇ ਸੁਖਵੀਰ ਸਿੰਘ ਬਾਦਲ ਸਰਵੇਪ ਸਿੰਘ ਢੀਡਾ ਸਾ ਤੇ ਪਰਮਿੰਦਰ ਸਿੰਘ ਢੀਡਾ ਸਾ ਇਹ ਇੱਕੋ ਲਾਈਨ ਦੇ ਵਿੱਚ ਆਉਂਦੇ ਨੇ ਕਿ ਹੁਣ ਬਾਜੀਆਂ ਤੇ ਦਾਗੀਆਂ ਨੂੰ ਤੁਸੀਂ ਦੋਨਾਂ ਨੂੰ ਹੀ ਰੱਦ ਕਰਦੇ ਹੋ ਹਾਂ ਬਾਜੀਆਂ ਤੇ ਦਾਗੀਆਂ ਨੂੰ ਦੋਹਾਂ ਨੂੰ ਰੱਦ ਕਰਦੇ ਆਂ ਜੀ ਇਹ ਦੋਹਾਂ ਪਾਪਾਂ ਦੇ ਭਾਜੀ ਨੇ ਦੋਹਾਂ ਨੇ ਬਜਰ ਤੁਰੈਤਾ ਕਰੀਆਂ ਨੇ ਬਜਰ ਪਾਪ ਕੀਤੇ ਨੇ ਤੇ ਦੋਹਾਂ ਨੇ ਸਿੱਖ ਪੰਥ ਨੂੰ ਨਿਸ਼ਾਨਾ ਬਣਾਇਆ ਤੇ ਇਹਨਾਂ ਦਾ ਬੰਦਿਆਂ ਦਾ ਇੱਕ ਪਾਸੇ ਲੀਡਰ ਜਿਹੜਾ ਪ੍ਰਤਾਪ ਸਿੰਘ ਬਾਦਲ ਸੀ ਉਹ ਹੁਣ ਸੁਖਵੀਰ ਸਿੰਘ ਬਾਦਲ ਹੈ ਦੂਜੇ ਪਾਸੇ ਸੁਖਦੇਵ ਸਿੰਘ ਢੀੜਸਾ ਤੇ ਪ੍ਰਮੇਂਦਰ ਸਿੰਘ ਢੀੜਸਾ ਸੀ ਇਹ ਜਿਹੜੇ ਸੀ ਇਹਨਾਂ ਨੂੰ ਦੋਹਾਂ ਧਿਰਾਂ ਨੂੰ ਮੁਕੰਮਲ ਤੌਰ ਤੇ ਖਾਲਸਾ ਪੰਥ ਨੇ ਰੱਦ ਕਰਤਾ ਇਹ ਬਰਾਬਰ ਦੇ ਦੋਸ਼ੀ ਨੇ ਹਰੇਕ ਦਾ ਥਾਂ ਤੇ ਤੇ ਇਹਨਾਂ ਦਾ ਸੁਧਾਰ ਲੈਣ ਦਾ ਬਣਾਉਂਦਾ ਜਾਂ ਸੁਖਵੀਰ ਬਾਦਲ ਦੇ ਬਣਾਉਂਦਾ ਆਕਾਲੀ ਦਲ ਦਾ ਕੋਈ ਮਤਲਬ ਨਹੀਂ ਜਦੋਂ ਮੌਜਦਾ ਕਾਨਫਰੰਸ 'ਚ ਇਹਨਾਂ ਨੇ ਕਹਿਤਾ ਸੀ ਪ੍ਰਚਲ ਸਿੰਘ ਬਾਦਲ ਨੇ ਬਈ ਅਸੀਂ ਸਾਡੀ ਸਿੱਖ ਪਾਰਟੀ ਨਹੀਂ ਹੈ ਸੁਖਦੇਵ ਸਿੰਘ ਢੀੜਸਾ ਸਟੇਜ ਤੇ ਬੈਠੇ ਸੀ ਦੋਵੇਂ ਹੱਥ ਚੱਕੇ ਹੋਏ ਸੀ ਸੁਖਦੇਵ ਸਿੰਘ ਢੀੜਸਾ ਨੇ ਵੀ ਤੇ ਪ੍ਰਮੇਂਦਰ ਸਿੰਘ ਢੀੜਸਾ ਵੀ ਜਿਹੜੇ ਸੁਖਦੇਵ ਸਿੰਘ ਢੀਡਸਾ ਤੇ ਪਰਮਿੰਦਰ ਸਿੰਘ ਢੀਡਸਾ ਜਿਹੜੇ ਹੈਗੇ ਆ ਉਹ ਦੋਵੇਂ ਹੱਥ ਚਾਤੇ ਮੰਨਤਾ ਦਿੰਦੇ ਨੇ ਵੀ ਹਾਂਜੀ ਅਸੀਂ ਜਿਹੜੀ ਐ ਇਹਨੂੰ ਪੰਜਾਬੀ ਪਾਰਟੀ ਬਣਾਤਾ ਅਸੀਂ ਖਾਲਸਾ ਪੰਥ ਦੇ ਵਿੱਚੋਂ ਖਤਮ ਕਰਤਾ ਤੇ ਉਹ ਪ੍ਰਚਲ ਸਿੰਘ ਬਾਦਲ ਦੀ ਹਾਂ ਚ ਹਾਂ ਮਿਲਾਉਂਦੇ ਨੇ ਤੇ ਅੱਜ ਉਹ ਇਸ ਤਰ੍ਹਾਂ ਤੇ ਸਜਦੇ ਨੇ ਜਿਹੜੇ ਸਾਡੀ ਸੁਧਾਰ ਲਹਿਰ ਹੈ ਜਿਹਦੇ ਸੁਖਦੇਵ ਸਿੰਘ ਢੀਡਸਾ ਤੇ ਪਰਮਿੰਦਰ ਸਿੰਘ ਢੀਡਸਾ ਜਿਹੜੇ ਨੇ ਦੋ ਸੀਨੀਅਰ ਨੇਤਾ ਨੇ ਉਹ ਆਪਣੇ ਸਿੱਖ ਕੌਮ ਦੀ ਜਾਂ ਖਾਲਸਾ ਪੰਥ ਦੀ ਪ੍ਰਤਨਿਧਤਾ ਕਰਦੇ ਇਹ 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 ਇੱਕ ਬੰਦਾ ਜਿਹੜਾ ਖੁਸ਼ਾਮਦ ਦੇ ਲਈ ਜਾਂ ਆਪਦੇ ਸਵਾਰਥ ਲਈ ਦੂਜੇ ਦੀ ਹਾਂ ਚ ਹਮਲਾਵੇ ਉਹ ਤਾਂ ਜਿਹਨੇ ਮਤਾ ਪੇਸ਼ ਕੀਤਾ ਉਹਦੇ ਨਾਲੋਂ ਵੀ ਵੱਡਾ ਦੋਸ਼ੀ ਹੈ ਤਾਂ ਜਿਹੜੀ ਨਵੀਂ ਪਾਰਟੀ ਬਣਨ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਜੀ ਦੀ ਅਗਵਾਈ ਤੇ ਤੇ ਉਹ ਐਮਪੀ ਸਰਬਜੀਤ ਸਿੰਘ ਜੀ ਦਾ ਬਿਆਨ ਆਇਆ ਸੀ ਇਹਦਾ ਨਾਮ ਸ਼ਤੌਂਦੀ ਕਾਲਾ ਆਨੰਦਪੁਰ ਸਾਹਿਬ ਹੋਊਗਾ ਇਹ ਇਹੀ ਨਾਮ ਰੱਖਿਆ ਜਾ ਰਿਹਾ ਕਿਉਂਕਿ ਹੋਰ ਨਾਮ ਹੈਗਾ ਆਪਣੇ ਜਹਿੰਦ ਦੇ ਦੇਖੋ ਜੀ ਉਹ ਤਾਂ ਸਰਦਾਰ ਸਰਬਜੀਤ ਸਿੰਘ ਖਾਲਸਾ ਨੇ ਪਿੱਛੋਂ ਬਿਆਨ ਦਿੱਤਾ ਸੀ ਵੀ ਮੈਂ ਇਹ ਗੱਲ ਨਹੀਂ ਚਾਹੀ ਸੀ ਮੇਰੀ ਗੱਲ ਜਿਹੜੇ ਸੀ ਉਹ ਪ੍ਰੈਸ ਵਾਲੇ ਗਲਤ ਸਮਝ ਗਏ ਤੇ ਉਹਦਾ ਪਿੱਛੋਂ ਸਰਦਾਰ ਤਰਸੇਮ ਸਿੰਘ ਦਾ ਵੀ ਆਇਆ ਬਈ ਇਹ ਕਈ ਨਾ ਵਿਚਾਰ ਉਹਦੀ ਇਹ ਕਮੇਟੀ ਬਣਾਈ ਜਾਊਗੀ ਪੰਜ ਮੈਂਬਰੀ ਤੇ ਉਹ ਫੈਸਲਾ ਕਰੂਗੀ ਤੇ ਉਹ ਸਾਰਿਆਂ ਦੇ ਵਿਚਾਰ ਲਊ ਜੀ ਇਸ ਲਈ ਕੋਈ ਨਾਂ ਜਿਹੜਾ ਹੈ ਜੇ ਪੱਤਾ ਨਹੀਂ ਹੋਇਆ ਜਿਹੜਾ ਵੀ ਨਾਂ ਉਹ ਪਤਾ ਕਰਨ ਜੇ ਤਾਂ ਉਹ ਸਾਰੇ ਪੰਥ ਦੀ ਖਾਲਸਾ ਪੰਥ ਦੀ ਉਸ ਨੂੰ ਪ੍ਰਵਾਨਗੀ ਹੋਊਗੀ ਤਦੋਂ ਇੱਕ ਥੋੜਾ ਬਖਰਾ ਇਸ਼ੂ ਹੈ ਵੀ ਦੱਲੇਵਾਲ ਦੀ ਹਾਲਤ ਬੜੀ ਆਪਣੇ ਉਹ ਨਾਜ਼ੁਕ ਹੋ ਚੁੱਕੀ ਹੈ ਤੇ ਕੇਂਦਰ ਸਰਕਾਰ ਬਿਲਕੁਲ ਵੀ ਤਸਤੋਂ ਮਸ ਨਹੀਂ ਹੋ ਰਹੀ ਕੀ ਕਹਿਣਾ ਜਾਵਾਂਗੇ ਦੇਖੋ ਜੀ ਡੱਲੇਵਾਲ ਸਾਹਿਬ ਬੜੀ ਵੱਡੀ ਤੁਰਬਾਨੀ ਕਰ ਰਹੇ ਨੇ ਬੜਾ ਵੱਡਾ ਸੰਘਰਸ਼ ਲੜ ਰਹੇ ਨੇ ਉਹ ਦੁਰਸਿੱਖ ਨੇ ਜੈ ਆਹਰਪਬਾਂ ਜਸੇਦਾਰ ਜਜੀਤ ਸਿੰਘ ਡੱਲੇਵਾਲ ਉਹਨਾਂ ਨੇ ਸੌਂ ਖਾ ਕੇ ਜਿਹੜਾ ਸੀ ਮਰਨਵਾਰਤ ਸ਼ੁਰੂ ਕੀਤਾ ਸੀ ਵੀ ਮੈਂ ਜਿਹੜਾ ਮਿਨਿਮਮ ਸਪੋਰਟ ਪ੍ਰਾਈਸ ਹੈ ਐਮਐਸਪੀ ਉਸ ਦੀ ਗਾਰੰਟੀ ਦਾ ਕਾਨੂੰਨ ਬਣਾਇਆ ਜਾਵੇ ਜਨਾ ਚਿਰ ਉਹ ਕਾਨੂੰਨ ਨਹੀਂ ਬਣਾਇਆ ਜਾਂਦਾ ਮੈਂ ਮਰਨਵਾਰਤ ਖਤਮ ਨਹੀਂ ਕਰੂੰਗਾ ਹੁਣ ਉਹਨਾਂ ਦੀ ਹਾਲਤ ਬੇਹਦ ਨਾਜ਼ੁਕ ਬਣੀ ਹੋਈ ਹੈ ਤੇ ਕਿਸੇ ਸਮੇਂ ਵੀ ਸ਼ਹੀਦੀ ਹੋ ਸਕਦੀ ਹੈ ਤੇ ਇਹੀ ਹਾਲਤ ਦੇ ਵਿੱਚ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਹੇ ਦੋਸ਼ੀ ਨੇ ਤੇ ਹਰਿਆਣੇ ਨੇ ਆਪ ਦੇ ਤੌਰ ਤੇ ਜਿਹੜਾ ਹੈਗਾ ਐਮਐਸਪੀ ਦਾ ਜਿਹੜਾ ਹੈ ਨੋਟੀਫਿਕੇਸ਼ਨ ਜਾਰੀ ਕਰਤਾ ਪੰਜਾਬ ਸਰਕਾਰ ਨੇ ਉਹ ਨੋਟੀਫਿਕੇਸ਼ਨ ਵੀ ਜਾਰੀ ਨਹੀਂ ਕੀਤਾ ਸੋ ਪੰਜਾਬ ਦੀ ਆਪ ਸਰਕਾਰ ਤੇ ਕੇਂਦਰ ਸਰਕਾਰ ਜ਼ਥੇਦਾਰ ਜਜੀਤ ਸਿੰਘ ਡੱਲੇਵਾਲ ਸਾਹਿਬ ਦੀ ਜੀ ਸ਼ਹੀਦੀ ਦੇ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਹੋਊਗੀ ਪਰ ਹੁਣ ਕਿਸਾਨ ਜਿੱਥੇ ਬੰਦੀਆਂ ਇਕੱਠੀਆਂ ਹੋ ਗਈਆਂ ਨੇ ਜੀ ਇੱਕ ਮੰਚ ਤੇ ਆ ਗਈਆਂ ਨੇ ਪਰ ਤੁਸੀਂ ਉੱਗੇ ਸਿੱਖ ਚਿੰਤ ਕੋ ਇਹ ਦੱਸੋ ਭਈ ਜਿਹੜੇ ਆਪਣੇ ਸਿੱਖ ਸਿਧਾਂਤਾਂ ਚ ਇਹ ਮਰਨ ਮਰਦ ਤੇ ਬੈਠਣਾ ਲੜਾਈ ਨਾਲ ਲੜਨਾ ਕੀ ਇਹ ਠੀਕ ਹੈ ਦੇਖੋ ਜੀ ਜਥੇਦਾਰ ਗੁਰਜੀਤ ਸਿੰਘ ਡੱਲੇਵਾਲ ਸੱਚੇ ਸੁੱਚੇ ਗੁਰਸਿੱਖ ਨੇ ਉਸ ਬਾਰੇ ਕੋਈ ਦੋਰਾ ਨਹੀਂ ਹੋ ਸਕਦੀਆਂ ਪਹਿਲਾਂ ਜਿਹੜੀ ਸੀ ਜਿਸਾਨ ਮੂਵਮੈਂਟ ਦੇ ਵਿੱਚ ਗੁਰਸਿੱਖੀ ਦਾ ਜਿਹੜਾ ਸੀ ਉਹ ਜਿਹੜਾ ਵੱਡਾ ਬੰਦਾ ਜਿਹੜੇ ਨਾਲ ਮਦ ਨਹੀਂ ਸੀ ਹੁਣ ਗੁਰਸਿੱਖੀ ਪਰਵੇਸ਼ ਤਰਜੀ ਜਿਹੜੀ ਕਿਸਾਨ ਲਹਿਰ ਹੈ ਕਿਉਂਕਿ ਜਥੇਦਾਰ ਗੁਰਜੀਤ ਸਿੰਘ ਡੱਲੇਵਾਲ ਵਰਗਾ ਗੁਰਸਿੱਖ ਹੋ ਨਹੀਂ ਸਕਦਾ ਉਹ ਇੱਕ ਮਹਾਨ ਸਤਰੀਅਤ ਦੇ ਮਾਲਕ ਨੇ ਮਹਾਨ ਕਿਸਾਨ ਨੇਤਾ ਨੇ ਤੇ ਇਹ ਕਹਿੰਦੇ ਵਰਤ ਤੇ ਬੈਠਣਾ ਗਲਤ ਹੈ ਉਹ ਤਾਂ ਅਚਲਸਰ ਸਾਬ ਦੇ ਜਥੇਦਾਰ ਸਾਹਿਬ ਨੇ ਕਹਿੰਦਾ ਬਈ ਬੇਸਿਕ ਸਿੱਖ ਪੰਥ ਦੇ ਵਿੱਚ ਮਰਨ ਵਰਤ ਦੀ ਨਹੀਂ ਹੈ ਪਰੰਤੂ ਜਿਨ੍ਹਾਂ ਹਾਲਤਾਂ ਦੇ ਵਿੱਚ ਜਥੇਦਾਰ ਜਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ ਉਹ ਸਿੱਖ ਸਿਧਾਂਤਾਂ ਮੁਤਾਬਕ ਨੇ ਤੇ ਸਿੱਖ ਸਿਧਾਂਤਾਂ ਮੁਤਾਬਕ ਸਹੀ ਨੇ ਤੇ ਸਹੀ ਮਰਨ ਵਰਤ ਤੇ ਬੈਠੇ ਨੇ ਸੋ ਸਿੱਖ ਸਿਧਾਂਤ ਇਸ ਦੇ ਵੀ ਕੋਈ ਅੜਿੱਕਾ ਨਹੀਂ ਪਾਉਂਦੇ ਕਿਉਂਕਿ ਜਿਨ੍ਹਾਂ ਹਾਲਤਾਂ ਦੇ ਵਿੱਚ ਉਹਨਾਂ ਨੂੰ ਮਰਨ ਵਰਤ ਦਾ ਐਲਾਨ ਕਰਨਾ ਪਿਆ ਜਥੇਦਾਰ ਜਜੀਤ ਸਿੰਘ ਡੱਲੇਵਾਲ ਨੂੰ ਉਹਨਾਂ ਨੇ ਸਿਹਰਦ ਹੋ ਕੇ ਕਿਸਾਨਾਂ ਦੇ ਹਿੱਤਾਂ ਵਿੱਚ ਇੱਕ ਮਹਾਨ ਸ਼ਹਾਦਤ ਦੇਣ ਦੇ ਲਈ ਇੱਕ ਮਹਾਨ ਕਦਮ ਪੁੱਟਿਆ ਤੇ ਪੰਜਾਬ ਦੇ ਵਿੱਚ ਸਾਰੇ ਹਿੰਦੁਸਤਾਨ ਚ ਭਾਰਤ ਚ ਤੇ ਅੰਤਰਰਾਸ਼ਟਰੀ ਤੌਰ ਤੇ ਉਹਨਾਂ ਦੀ ਸਖਸ਼ੀਅਤ ਉੱਭਰ ਕੇ ਆਈ ਹੈ ਇਥੇ ਦੁਰਸਿੱਖ ਹੋਣ ਦੇ ਨਾਤੇ ਦੁਰਸਿੱਖ ਤਸਾਨ ਹੋਣ ਦੇ ਨਾਤੇ ਤੇ ਅਸੀਂ ਉਸ ਦੀ ਪੂਰ ਜੋਰ ਹਮਾਇਤ ਕਰਦੇ ਹਾਂ ਕਾ ਭਾਈ ਲਾਸਟ ਸਵਾਲ ਭਾਈ ਅਮਰਤਪਾਲ ਸਿੰਘ ਜਿਹਨੂੰ ਤੁਸੀਂ ਆਪਣੇ ਮੈਂਬਰ ਪਾਰਲੀਮੈਂਟ ਦੀ ਆਪਣੇ ਸੰਸਦ ਦੀ ਅਦਾਰੇ ਤੇ ਲੈ ਕੇ ਜਾਂ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ ਤੇ ਜੇ ਅੱਜ ਉਹ ਮੈਂਬਰ ਪਾਰਲੀਮੈਂਟ ਨਹੀਂ ਤਾਂ ਤੁਹਾਡੀ ਬਦੌਲਤ ਨਹੀਂ ਤੇ ਹੁਣ ਉਹਨਾਂ ਦੀ ਅਗਵਾਈ ਚ ਆਪਣੇ ਇੱਕ ਵੱਖਰੀ ਆਪਣੇ ਪਾਰਟੀ ਬਣ ਰਹੀ ਹੈ ਤੇ ਕੀ ਇਸ ਕੰਮ ਨੂੰ ਇਸ ਪਾਰਟੀ ਸੰਬੰਧੀ ਜਾਂ ਕੀ ਸੰਦੇਸ਼ ਦੇਣਾ ਚਾਹੁੰਦੇ? ਦੇਖੋ ਜੀ ਮੇਰਾ ਸੰਦੇਸ਼ ਸਪਸ਼ਟ ਹੈ ਕਿ ਥਾਲਸਾ ਪੰਥ ਨੇ ਅੱਜ ਸਿਰਫ ਪੰਜਾਬ ਦਾ ਨਹੀਂ ਭਾਰਤ ਵਰਸ਼ ਦਾ ਨਹੀਂ ਅੰਤਰਰਾਸ਼ਟਰੀ ਤੌਰ ਤੇ ਭਾਈ ਅਮਰਤਪਾਲ ਸਿੰਘ ਨੂੰ ਸਰਪ੍ਰਮੰਨਤ ਨੇਤਾ ਮੰਨ ਲਿਆ ਤੇ ਉਹਨਾਂ ਦੀ ਜੀ ਤੇ ਉਹਨਾਂ ਦੀ ਜੈਹਰ ਹਾਜ਼ਰੀ ਦੇ ਵਿੱਚ ਸਰਦਾਰ ਤਰਸੇਮ ਸਿੰਘ ਨੂੰ ਕਾਰਜਕਾਰੀ ਜਿਹੜਾ ਹੈਗਾ ਉਹ ਪ੍ਰਧਾਨ ਤੇ ਨੇਤਾ ਮੰਨ ਲਿਆ ਤੇ ਅੱਜ ਖਾਲਸਾ ਪੰਥ ਦੀ ਜਿਹੜੀ ਅਗਵਾਈ ਵੀ ਉਹ ਕਰ ਰਹੇ ਨੇ ਅਸਲ ਅਕਾਲੀ ਦਲ ਜਿਹੜਾ ਹੈ ਉਹ ਹੀ ਹੈ ਜਿਹਦੇ ਭਾਈ ਅਮਨਤਪਾਲ ਸਿੰਘ ਪ੍ਰਧਾਨ ਹੋਣਗੇ ਤੇ ਸਰਦਾਰ ਤਰਸੇਮ ਸਿੰਘ ਕਾਰਜਕਾਰੀ ਪ੍ਰਧਾਨ ਹੋਣਗੇ ਸੋ ਸਾਰੀ ਕੌਮ ਦੇ ਕੋਲੇ ਬੜਾ ਵੱਡਾ ਮੌਕਾ ਹੈ ਹੁਣੇ ਚਾਰ ਪੰਜ ਬੰਦੇ ਬਾਹਰ ਰਹੇ ਜੇ ਇਹਨਾਂ ਦੀ ਕੋਈ ਹੋਂਦ ਨਹੀਂ ਹੈ ਸੁਖਵੀਰ ਬਾਦਲ ਹੋਇਆ ਸੁਖਦੇਵ ਸਿੰਘ ਢੀਡਸਾ ਹੋਇਆ ਜਾਂ ਪਰਮੇਸ਼ਰ ਦਰਸਲ ਇਹ ਢੇਡਾ ਹੋਇਆ ਇਹ ਸੁਧਾਰ ਲਹਿਰ ਵਾਲੇ ਬਾਗੀ ਤੇ ਜਿਹੜੇ ਨੇ ਇਹ ਦਾਜੀ ਧੜੇ ਦੋਹੇ ਬਰਾਬਰ ਦੇ ਦੋਸ਼ੀ ਨੇ ਇਸ ਲਈ ਹੁਣ ਉਸ ਪਾਰਟੀ ਨੂੰ ਜਿਹੜੀ 14 ਤਰੀਕ ਨੂੰ 14 ਜਨਵਰੀ ਨੂੰ ਮੈਂ ਮੁਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਜਿੱਥੇ 40 ਮੁੱਤਿਆਂ ਨੇ ਸ਼ਹੀਦੀ ਦਿੱਤੀ ਸੀ ਉਸ ਧਰਤੀ ਤੇ ਜਿਹੜੀ ਨਵੀਂ ਪਾਰਟੀ ਜਿਹੜੀ ਜਨਮ ਲੈ ਰਹੀ ਹੈ ਪੁਰਜ਼ੋਰ ਤਰੀਕੇ ਨਾਲ ਖਾਲਸਾ ਪੰਥ ਉਸ ਦੀ ਹਮਾਇਤ ਕਰੇ ਤੇ ਇੱਕੋ ਇੱਕ ਪ੍ਰਸਿੱਧ ਪਾਰਟੀ ਦੇ ਤੌਰ ਤੇ ਮੰਨ ਕੇ ਖਾਲਸਾ ਪੰਥ ਪਰੀਆਮਰਤ ਪਾਲ ਸਿੰਘ ਤੇ ਸਰਦਾਰ ਤਰਸੇਮ ਸਿੰਘ ਨੂੰ ਅਥਾ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਹਾਈ ਤਰ ਵਾਹਿਗੁਰੂ ਜੀ ਤਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਮਿਹਰਬਾਨੀ